ਸਵਾਗਤ ਹੈ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ, ਪਿੰਡ ਫਤਿਹਗੜ੍ਹ ਸਭਰਾਂ, ਇਹ ਫਿਰੋਜ਼ਪੁਰ ਜ਼ਿਲ੍ਹੇ ਦਾ ਪਿੰਡ ਹੈ। ਸਤਲੁਜ ਦਰਿਆ ਦੇ ਬਿਲਕੁਲ ਕੰਢੇ ਦੇ ਉੱਤੇ ਵਸਿਆ ਇਹ ਪਿੰਡ ਇਤਿਹਾਸਕ ਪਿੰਡ ਆ ਪੰਜਾਬ ਦਾ, ਕਿਉਂਕਿ ਸਰਦਾਰ ਸ਼ਾਮ ਸਿੰਘ ਅਟਾਰੀ ਵਾਲਾ ਉਹਨਾਂ ਦੀ ਸ਼ਹਾਦਤ ਨਾਲ ਸੰਬੰਧਿਤ ਇਹ ਪਿੰਡ। ਤੇ ਇੱਥੇ ਤਕਦੀਰ ਬਰੀਡਿੰਗ ਫਾਰਮ ਹੈ, ਸਰਪੰਚ ਗੁਰਦੇਵ ਸਿੰਘ ਜਿਹੜੇ ਮੁਰਾ ਨਸਲ ਉੱਤੇ ਜਾਂ ਨੀਲੀ ਰਾਵੀ ਨਸਲ ਉੱਤੇ ਕੰਮ ਕਰ ਰਹੇ ਆ, ਇਹਨਾਂ ਦੀ ਹੋਮ ਬਰੀਡ ਹੈ। ਅੱਜ ਇੱਕ ਸਬੱਬ ਬਣਿਆ ਦੋਸਤੋ ਵੀ ਇਹਨਾਂ ਦੀ ਪਹਿਲਣ ਝੋਟੀ ਨੇ ਬੜਾ ਸੋਹਣਾ ਦੁੱਧ ਜਿਹੜਾ ਉਹ ਕੱਢਿਆ, ਉਹਦੀ ਆਪਾਂ ਲਾਈਵ ਮਿਲਕਿੰਗ ਕਰਕੇ ਹਟੇ ਸੀ। ਤੇ ਜਦੋਂ ਆਪਾਂ ਇਦਾਂ ਲਾਈਵ ਮਿਲਕਿੰਗ ਕਰਦੇ ਆਂ ਤੇ ਉਦੋਂ ਬਾਅਦ ਚ ਜਿਹੜੇ ਆਪਸ ਵਿੱਚ ਪਿਆਰ ਵਾਲੇ ਭਰਾ ਹੁੰਦੇ ਆ ਜਾਂ ਪਸ਼ੂ ਪਾਲਣ ਦੇ ਕਿੱਤੇ ਨੂੰ ਪਸੰਦ ਕਰਦੇ ਆ, ਉਹ ਸਾਰੇ ਇਕੱਠੇ ਵੀ ਹੁੰਦੇ ਆ, ਇਕੱਤਰ ਵੀ ਹੁੰਦੇ ਆ। ਸੋ ਆਪਾਂ ਇਹ ਵੀਡੀਓ ਲਾਈਵ ਮਿਲਕਿੰਗ ਤੋਂ ਬਾਅਦ ਦੀ ਹੈ ਤੇ ਇਸ ਵੀਡੀਓ 'ਚ ਆਪਾਂ ਬਾਈ ਜੀ ਹੋਰਾਂ ਦੇ, ਸਰਪੰਚ ਸਾਹਿਬ ਦੇ ਪਸ਼ੂ ਵੀ ਦਿਖਾ ਦੇਣੇ ਆ, ਨਾਲ ਕੁਛ ਭਰਾਵਾਂ ਵੱਲੋਂ ਜਿਹੜਾ ਆਮ ਤੌਰ ਤੇ ਤੁਸੀਂ ਦੇਖਦੇ ਹੀ ਹੋਵੋਗੇ ਵੀ ਉਸ ਝੋਟੀ ਨੂੰ ਕੋਈ ਹਾਰ ਪਹਿਨਾਏ ਜਾਂਦੇ ਆ ਜਾਂ ਸਰਪੰਚ ਸਾਹਿਬ ਨੂੰ ਕੋਈ ਸਨਮਾਨਿਤ ਚਿੰਨ੍ਹ ਇੱਕ ਹੌਸਲਾ ਵਧਾਉਣ ਵਾਸਤੇ, ਉਹ ਵੀ ਸਾਰਾ ਇਸੇ ਵੀਡੀਓ ਦੌਰਾਨ ਤੁਸੀਂ ਦੇਖੋਗੇ। ਇਹ ਸਾਰੇ ਭਰਾ ਇੱਥੇ ਪਹੁੰਚੇ ਹੋਏ ਆ, ਗੱਲਾਂ ਬਾਤਾਂ ਵੀਡੀਓ 'ਚ ਕੁਛ ਕੁ ਵੀਰਾਂ ਨਾਲ ਆਪਾਂ ਕਰਾਂਗੇ, ਪਰ ਸਭ ਤੋਂ ਪਹਿਲਾਂ ਆਪਾਂ ਸ਼ੁਰੂਆਤ ਕਰਾਂਗੇ ਸਰਪੰਚ ਸਾਹਿਬ ਤੋਂ ਤੇ ਉਸ ਤੋਂ ਬਾਅਦ 'ਚ ਇਹਨਾਂ ਦੇ ਪਸ਼ੂ ਦਿਖਾਵਾਂਗੇ। ਸਰਪੰਚ ਸਾਹਿਬ, ਪਹਿਲਾਂ ਤਾਂ ਸਾਰੀ ਟੀਮ ਵੱਲੋਂ ਤੁਹਾਨੂੰ ਮੁਬਾਰਕਾਂ, ਤੁਹਾਡੀ ਪਹਿਲਣ ਝੋਟੀ ਨੇ ਬਹੁਤ ਸੋਹਣਾ ਦੁੱਧ ਕੱਢਿਆ।
ਵੀਰ ਜੀ, ਪਹਿਲਾਂ ਤਾਂ ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ, ਜਿਹੜੇ ਭਰਾ ਚੱਲ ਕੇ ਆਏ ਜਾਂ ਜਿਨ੍ਹਾਂ ਜਿਨ੍ਹਾਂ ਨੇ ਲਾਈਵ ਵੇਖਿਆ, ਸਾਰਿਆਂ ਨੂੰ ਸਾਡੇ ਵੱਲੋਂ ਹੱਥ ਜੋੜ ਕੇ ਬਹੁਤ ਬਹੁਤ ਧੰਨਵਾਦ ਸਾਰਿਆਂ ਦਾ ਜੀ।
ਹੂੰ ਹੂੰ ਸਰਪੰਚ ਸਾਹਿਬ, ਇਹ ਝੋਟੀ ਦੀ ਉਮਰ ਬਾਰੇ ਪਹਿਲਾਂ ਪੁੱਛੂੰਗਾ, ਇਹਦੀ ਉਮਰ ਕਿੰਨੀ ਹੈ?
ਵੀਰ ਜੀ, ਇਹਦੀ ਉਮਰ ਜਿਹੜੀ ਆ ਨਾ, ਉਹ ਹੈਗੀ ਪੰਦਰਾਂ ਤਰੀਕ ਨੂੰ ਤੇ ਛੇਵੇਂ ਮਹੀਨੇ ਨੂੰ, ਮਤਲਬ ਇਹਨੇ ਬਿਲਕੁਲ ਕਲੀਅਰ ਡੇਟ ਆਫ ਬਰਥ ਦਾ ਪੰਦਰਾਂ ਛੇ ਬਾਈ ਦਾ ਜਨਮ ਆ, ਇਹਨੇ ਤਿੰਨ ਸਾਲ ਦੀ ਹੋ ਜਾਣਾ ਜੀ।
ਹੂੰ ਠੀਕ ਹੈ। ਪੰਦਰਾਂ ਛੇ ਬਾਈ ਦਾ ਇਹਦਾ ਬਰਥ ਹੈ ਦੋਸਤੋ, ਮੈਂ ਇੱਕ ਵਾਰ ਤੁਹਾਨੂੰ ਦਿਖਾ ਦਿਆਂ। ਸੋ ਤੇ ਇਹਨੇ ਤਿੰਨ, ਠੀਕ ਹੈ, ਓਕੇ ਓਕੇ।
ਆਹ ਟੈਗ ਨੰਬਰ ਗਿਆਰਾਂ ਵਾ ਜੀ ਇਹਦਾ। ਠੀਕ ਹੈ ਜੀ।
ਸੋ ਇਹਨੇ ਤਿੰਨ ਸਾਲ ਦੀ ਹੋਣਾ ਹੈ ਹਜੇ ਪੰਦਰਾਂ ਤਰੀਕ ਨੂੰ ਛੇਵੇਂ ਮਹੀਨੇ ਦੇ ਵਿੱਚ। ਸਰਪੰਚ ਸਾਹਿਬ, ਦੁੱਧ ਆਪਣੇ ਸਾਹਮਣੇ ਆ ਗਿਆ, ਇਹਨੇ ਦੁੱਧ ਕੀਤਾ ਸੋਲਾਂ ਕਿਲੋ ਅੱਠ ਸੌ ਗ੍ਰਾਮ।
ਅੱਠ ਸੌ ਗ੍ਰਾਮ।
ਇਹਦੇ ਪਿਓ ਬਾਰੇ ਗੱਲ ਕਰੀਏ ਤਾਂ ਕਿਹੜੇ ਬੁੱਲ ਦੀ ਇਹ ਧੀ ਹੈ?
ਵੀਰ ਜੀ, ਦਾ ਜਿਹੜਾ ਬਾਪ ਆ ਉਹ ਪੰਜਾਬ ਗੋਲਡ ਬੁੱਲ ਦਾ ਆਪਣੇ ਕੋਲੇ, ਹਾਂਜੀ, ਆਪਾਂ ਆਪਦਾ ਹੀ ਬਰੀਡ ਕੀਤਾ।
ਆਪਾਂ ਦਿਖਾ ਦਈਏ ਨਾਲ ਦੋਸਤੋ। ਇੱਕ ਵਾਰ ਪਹਿਲਾਂ ਤੁਹਾਨੂੰ ਝੋਟੀ ਦਿਖਾ ਦਿਆਂ ਤੇ ਉਸ ਤੋਂ ਬਾਅਦ ਚ ਇਸ ਝੋਟੀ ਦਾ ਪਿਓ ਜਿਹੜਾ ਬਾਈ ਜੀ ਹੋਰਾਂ ਦਾ ਬੁੱਲ ਹੈ ਉਹ ਵੀ ਤੁਹਾਨੂੰ ਦਿਖਾਵਾਂਗੇ। ਝੋਟੀ ਦੇਖੋ, ਮਿਲਕਿੰਗ ਅਸੀਂ ਸਵੇਰ ਕਰਕੇ ਹਟੇ ਆਂ, ਹਵਾਨੇ ਦੇ ਉੱਤੇ ਨਾੜਾਂ ਇਹ ਕੁਦਰਤੀ ਆਉਣੀਆਂ, ਇੱਕ ਚੰਗੇ ਪਸ਼ੂ ਦੀ ਨਿਸ਼ਾਨੀ ਹੈ, ਦੁੱਧ ਵਾਲੇ ਪਸ਼ੂ ਦੀ ਨਿਸ਼ਾਨੀ ਹੈ। ਤੁਸੀਂ ਇਹਦੇ ਅਡਰ ਦੀ ਬਣਾਵਟ ਦੇਖ ਲਓ, ਥਣ ਦਾ ਸਾਈਜ਼ ਦੇਖੋ। ਹਜੇ ਤਿੰਨ ਸਾਲ ਤੋਂ ਉਮਰ ਇਹਦੀ ਘੱਟ ਹੈ ਝੋਟੀ ਦੀ। ਇਹਦੇ ਪੁੜਿਆਂ ਦੀ ਬਣਾਵਟ ਦੇਖ ਸਕਦੇ ਹੋ ਤੁਸੀਂ, ਸਟਰਕਚਰ ਦੇਖੋ। ਤੇ ਨਾਲ ਇਸ ਝੋਟੀ ਦਾ ਪਿਓ ਜਿਹੜਾ ਜਿਹਦੇ ਕਰਕੇ ਝੋਟੀ ਜਿਹੜੀ ਪੈਦਾ ਹੋਈ, ਉਹ ਬੁੱਲ ਤੁਹਾਨੂੰ ਦਿਖਾ ਦਈਏ ਇੱਕ ਵਾਰ। ਸਾਰੇ ਪਸ਼ੂ ਵੀ ਦਿਖਾਊਂਗਾ ਸਰਪੰਚ ਸਾਹਿਬ ਦੇ ਇੱਕ ਵਾਰ ਇਸੇ ਵੀਡੀਓ 'ਚ। ਇਹ ਆ ਉਹ ਬੁੱਲ ਜਿਹਦਾ ਨਾਮ, ਸਰਪੰਚ ਸਾਹਿਬ ਕੀ ਨਾਮ ਰੱਖਿਆ ਇਹ ਬੁੱਲ ਦਾ?
ਇਹ ਨਾਂ ਜੀ ਪੰਜਾਬ ਗੋਲਡ ਵਨ।
ਪੰਜਾਬ ਗੋਲਡ ਵਨ।
ਇਹਦੀ ਹੋਰ ਝੋਟੀ ਵੀ ਹੈ ਮੇਰੇ ਖਿਆਲ 'ਚ ਆਪਣੇ ਕੋਲ ਸਰਪੰਚ ਸਾਹਿਬ?
ਹਾਂਜੀ ਹਾਂਜੀ, ਆਹ ਨਾਲ ਹੀ ਖੜੀ ਹੈ ਜੀ।
ਠੀਕ ਹੈ, ਇਹ ਵੀ ਇਹ ਉਸ ਝੋਟੀ ਦੀ ਭੈਣ ਹੈ। ਇਹ ਮਾਂ ਵੱਲੋਂ ਹੋਰ ਹੈ?
ਬਾਪ ਵੱਲੋਂ ਇਹ ਸੇਮ ਆ ਜੀ, ਮਾਂ ਵੱਲੋਂ ਇਹ ਅਲੱਗ-ਅਲੱਗ ਆ।
ਹੂੰ,
ਇਹਦੀ ਮਾਂ ਤਾਂ ਆ ਰਾਜੇ ਵਾਲੀ ਜੀ ਆ ਸਾਹਮਣੇ ਖੜੀ।
ਠੀਕ ਹੈ। ਅੱਛਾ, ਇਹ ਜੇ ਆਪਾਂ ਬੁੱਲ ਦੀ ਮਾਂ ਦੀ ਗੱਲ ਕਰੀਏ ਤਾਂ
ਆਹ ਮੱਝ ਆ ਜੀ, ਜੀ ਇਹਦਾ ਤਕਦੀਰ ਆ ਜੀ।
ਇਹਦਾ ਨਾਮ ਕੀ ਰੱਖਿਆ? ਇਹ ਹੀ ਮੇਨ ਮੱਝ ਆ ਤੁਹਾਡੀ ਜਿਹਦੇ ਨਾਂ ਤੇ ਆਪਾਂ ਫਾਰਮ ਵੀ ਬਣਾਇਆ ਹੈ ਨਾ।
ਹਾਂਜੀ, ਸਾਢੇ ਪੱਚੀ ਕਿਲੋ ਦੁੱਧ ਰਿਕਾਰਡ ਕਰਾਇਆ ਜੀ।
ਠੀਕ ਹੈ, ਕਿੰਨਾ ਇਹਦਾ ਪੀਕ ਲੈਵਲ ਕਿੰਨਾ ਰਿਹਾ?
ਸਾਢੇ ਪੱਚੀ ਜਿਹੜਾ ਇਹਨੇ ਦੁੱਧ ਮੈਕਸੀਮਮ ਦਿੱਤਾ ਜੀ, ਤੇ ਬਾਕੀ ਸਾਢੇ ਤੇਈ ਦੀ ਰਿਕਾਰਡਿੰਗ ਹੈਗੀ ਆ।
ਠੀਕ ਹੈ। ਹੂੰ,
ਇੱਕ ਬਾਈ ਕਿਲੋ ਨੌ ਸੌ ਗ੍ਰਾਮ ਦੀ ਆ।
ਇਹਦੀਆਂ ਤਾਂ ਮੇਰੇ ਖਿਆਲ ਚ ਰਿਕਾਰਡਿੰਗਾਂ ਤਾਂ ਬਹੁਤ ਜ਼ਿਆਦਾ ਹੀ ਹੈ।
ਹਾਂ, ਉਹ ਤੁਹਾਨੂੰ ਬਾਹਰੋਂ ਬੋਰਡ ਦੇ ਉੱਤੇ ਸਾਰੀਆਂ ਮੈਂਸ਼ਨ ਕਰਦੇ ਜੀ।
ਸੋ ਦੋਸਤੋ, ਇਹਦਾ ਡਾਟਾ ਬੜਾ ਲੰਬਾ ਹੈ ਇਸ ਮੱਝ ਦਾ। ਇਸ ਮੱਝ ਦਾ ਬੱਚਾ ਇਹ ਪੰਜਾਬ ਗੋਲਡ ਵਨ ਨਾਮ ਰੱਖਿਆ ਸਰਪੰਚ ਸਾਹਿਬ ਨੇ। ਸਰਪੰਚ ਸਾਹਿਬ, ਇਹ ਕਿਹੜੇ ਮਾਲੀ ਦਾ ਬੱਚਾ?
ਬਾਪ ਇਹਦਾ ਹੈ ਬੀ ਐਮ ਦੋ ਸੌ ਚੌਂਹਠ ਤੇ ਡੀ ਐਨ ਏ ਟੈਸਟਡ ਆ ਜੀ, ਆਪਦੀ ਮਾਂ ਨਾਲ ਵੀ ਤੇ ਬਾਪ ਨਾਲ ਵੀ।
ਬੀ ਐਮ ਦੋ ਸੌ ਚੌਂਹਠ, ਮਾਂ ਨਾਲ ਤੇ ਪਿਓ ਨਾਲ। ਸਹੀ ਹੈ। ਸੋ ਦੋਸਤੋ, ਐਨ ਡੀ ਡੀ ਬੀ ਦੁਆਰਾ ਡੀ ਐਨ ਏ ਹੋਇਆ ਸੀ, ਐਨ ਡੀ ਡੀ ਬੀ ਦੁਆਰਾ ਦੋਸਤੋ ਡੀ ਐਨ ਏ ਟੈਸਟਡ ਪਿਓ ਨਾਲ ਵੀ ਤੇ ਮਾਂ ਨਾਲ ਵੀ ਇਹ ਬੁੱਲ।
ਹਾਂਜੀ ਹਾਂਜੀ, ਐਨ ਡੀ
ਤੇ ਜਦੋਂ ਆਪਾਂ ਪ੍ਰੋਜਨੀ ਦੀ ਗੱਲ ਕਰਦੇ ਆਂ ਵੀ ਇੱਕ ਬੁੱਲ ਕਿੱਦਾਂ ਦਾ ਰਿਜ਼ਲਟ ਦਿੰਦਾ, ਤਾਂ ਉਹ ਝੋਟੀ ਤੁਹਾਨੂੰ ਲਾਈਵ ਚਵਾਤੀ ਹੈ। ਢਾਈ ਮਹੀਨੇ ਰਹਿੰਦੇ ਆ ਜਿਹੜੀ ਸੈਂਟਰ 'ਚ ਝੋਟੀ ਖੜੀ ਹੈ, ਢਾਈ ਰਹਿ ਗਏ ਨੇ ਇਹਦੇ ਤੇ ਢਾਈਆਂ ਮਹੀਨਿਆਂ ਨੂੰ ਫੇਰ ਸਬੱਬ ਬਣਿਆ ਤਾਂ ਤੁਹਾਨੂੰ ਲਾਈਵ ਮਿਲਕਿੰਗ ਦਿਖਾਵਾਂਗੇ, ਕਿਉਂਕਿ ਇਸੇ ਬੁੱਲ ਦੀ ਇਹ ਧੀ ਹੈ।
ਹਾਂ, ਢਾਈ ਕੁ ਰਹਿ ਗਈ।
ਦੂਜੇ ਪਸ਼ੂ ਇੱਕ ਵਾਰ ਵੈਸੇ ਦਿਖਾਵਾਂ,
ਤੇ ਬਾਕੀ ਵੀਰ ਜੀ ਇਹਦੇ 'ਚ ਇਹ ਵੀ ਗੱਲ ਹੈਗੀ ਆ ਵੀ ਆਹ ਦੋ ਧੀਆਂ ਪਹਿਲਾਂ ਜਿਹੜਾ ਸਭ ਤੋਂ ਪਹਿਲੇ ਬੱਚੇ ਆ ਇਹਦੇ, ਸਭ ਤੋਂ ਪਹਿਲੇ, ਇਸ ਤੋਂ ਪਹਿਲਾਂ ਤਾਂ ਕੋਈ ਬੱਚਾ ਨਹੀਂ ਹੈਗਾ ਬਾਹਰ ਫੀਲਡ 'ਚ ਹੈਗਾ।
ਇਹ ਸਭ ਤੋਂ ਪਹਿਲੇ ਹੈ। ਹੂੰ,
ਤੇ ਵੇਖੋ ਦੋ ਬੱਚੇ ਸਭ ਤੋਂ ਪਹਿਲਾਂ ਜਿਹੜੇ ਆਪਣੇ ਕੋਲ ਆਏ ਆ ਤੇ ਦੋਵੇਂ ਹੀ ਰਿਕਾਰਡਡ ਹੋਣਗੇ।
ਸਹੀ ਹੈ।
ਪਹਿਲੀ ਜਿਹੜੀ ਸੂਪੀ ਆ ਉਹਨੇ ਰਿਕਾਰਡ ਕਰਾਤਾ।
ਹੂੰ, ਅਠਾਰਾਂ ਅੱਠ ਸੌ ਹੋ ਗਿਆ ਉਹਦਾ, ਸੋਲਾਂ ਅੱਠ ਸੌ, ਸੋਲਾਂ ਅੱਠ ਸੌ।
ਹਾਂ, ਸੋਲਾਂ ਸੋਲਾਂ ਅੱਠ ਸੌ ਜੀ। ਹਾਂਜੀ
ਤੇ ਇਹ ਇਹਦੇ ਤੋਂ ਆਸ ਕਰਦੇ ਆ ਸਹੀ ਸਲਾਮਤ ਸੂਆ ਹੋ ਜੇ ਤੇ ਇਹ ਵੀ ਕੁਛ ਨਾ ਕੁਛ ਕਰੂਗੀ, ਹਨਾ।
ਹਾਂ, ਉਹਦੇ ਨਾਲੋਂ ਵੱਧ ਦੀ ਉਮੀਦ ਹੈ ਜੀ।
ਸੋ ਇੱਕ ਵਾਰ ਦੂਜੇ ਪਸ਼ੂ ਵੈਸੇ ਦਿਖਾ ਦਿਆਂ ਦੋਸਤੋ ਮੈਂ ਸਰਪੰਚ ਸਾਹਿਬ ਦੇ, ਕਿਉਂਕਿ ਬਹੁਤੀ ਲੰਬੀ ਵੀਡੀਓ ਨਹੀਂ ਬਣਾਉਣੀ। ਉਸ ਤੋਂ ਬਾਅਦ ਚ ਆਪਾਂ ਉਧਰਲੇ ਪਾਸੇ ਚੱਲਾਂਗੇ ਜਿਹੜੇ ਭਰਾ ਪਹੁੰਚੇ ਆ। ਇੱਥੇ ਖੁੱਲੀਆਂ ਛੱਡ ਦਿੰਦੇ ਆ ਮੱਝਾਂ, ਇਸ ਸਾਈਡ ਤੇ ਲਿਮਟਿਡ ਜੇ ਪਸ਼ੂ ਰੱਖਦੇ ਆ, ਸੰਭਾਲ ਚੰਗੀ ਹੈ ਦੋਸਤੋ ਇਹਨਾਂ ਪਸ਼ੂਆਂ ਦੀ ਸਰਪੰਚ ਸਾਹਿਬ ਦੁਆਰਾ। ਇਧਰ ਨਵੀਂ ਪਨੀਰੀ ਤਿਆਰ ਹੋ ਰਹੀ ਹੈ। ਆਪਾਂ ਚੱਲਦੇ ਹਾਂ ਪਰਲੇ ਪਾਸੇ ਨੂੰ। ਸੋ ਦੋਸਤੋ, ਇੱਕ ਇਹ ਇੱਕ ਟੀਮ ਵੱਲੋਂ ਇਹਨਾਂ ਦੀ ਨਿਵੇਕਲੀ ਇੱਕ ਕੋਸ਼ਿਸ਼ ਰਹਿੰਦੀ ਹੈ ਵੀ ਇਹ ਪਸ਼ੂ ਨੂੰ ਉਹਦੇ ਜਿਹੜਾ ਉਹ ਹਾਰ ਪਾਉਂਦੇ ਆ। ਸੋ ਬਾਈ ਭਿੰਦੇ ਵੱਲੋਂ ਇੱਕ ਹਾਰ ਤੇ ਇੱਕ ਹਾਰ ਬਾਈ ਹਰਜੋਤ ਦੇ ਹੱਥ ਦੇ ਵਿੱਚ ਹੈ, ਤੇ ਉਧਰੋਂ ਇੱਕ ਵੀਰ ਇਸ ਸਾਈਡ ਦੇ ਉੱਤੇ ਵੀ ਖੜੇ ਆ, ਇਹਨਾਂ ਦੇ ਹੱਥ ਦੇ ਵਿੱਚ ਡਾਲਰਾਂ ਦਾ ਹਾਰ ਹੈ। ਸੋ ਇਹ ਹਾਰ ਜਿਹੜੇ ਉਹ ਇਸ ਝੋਟੀ ਨੂੰ ਪਾਉਣੇ ਆ। ਸੋ ਦੋਸਤੋ, ਅਸੀਂ ਹੁਣ ਬਾਈ ਜੀ ਹੋਰਾਂ ਦੇ ਘਰ ਜਿਹੜੇ ਇਹ ਬੈਨਰ ਲੱਗੇ ਆ ਉਹ ਤੁਹਾਨੂੰ ਦਿਖਾਉਣ ਵਾਸਤੇ ਇਸ ਸਾਈਡ ਤੇ ਆ ਗਏ ਸੀ। ਇੱਕ ਪਸ਼ੂਆਂ ਵਾਲੀ ਜਗ੍ਹਾ ਕੰਜਸਟਡ ਹੈ, ਇਕੱਠ ਜ਼ਿਆਦਾ ਹੈ, ਤਾਂ ਉਹਦੇ ਕਰਕੇ ਅਸੀਂ ਸੋਚਿਆ ਵੀ ਥੋੜਾ ਨਿਵੇਕਲੀ ਜਗ੍ਹਾ ਤੇ ਵੀਡੀਓ ਸ਼ੂਟ ਕਰਦੇ ਹਾਂ। ਮਦਰ ਮਿਲਕ ਰਿਕਾਰਡ ਜੇ ਤਕਦੀਰ ਦੀ ਆਪਾਂ ਗੱਲ ਕਰਦੇ ਹਾਂ ਜਾਂ ਗੋਲਡ ਪੰਜਾਬ ਗੋਲਡ ਵਨ ਦੀ ਗੱਲ ਕਰੀਏ, ਇਹ ਤੋਂ ਇਲਾਵਾ ਇਹਨਾਂ ਕੋਲ ਬੁੱਲ ਰਾਕਾ ਵੀ ਹੈ, ਸੇਮ ਆ, ਪਿਓ ਅਲੱਗ-ਅਲੱਗ ਹੈ, ਦੋਨੇ ਬੁੱਲ ਪ੍ਰੋਜਨੀ ਟੈਸਟਡ।
ਨਾਲ ਡੀਐਨਏ ਟੈਸਟਡ ਹੈ, ਪ੍ਰੋਜਨੀ ਟੈਸਟਡ ਪੀ ਦੋ ਸੌ ਅਠਾਸੀ ਬੁੱਲ ਹੈ, ਉਹਦਾ ਇਹ ਰਾਕਾ ਜਿਹੜਾ ਉਹ ਬੱਚਾ ਹੈ। ਤੇ ਮਦਰ ਮਿਲਕ ਰਿਕਾਰਡ ਸਾਹਮਣੇ ਪੜ੍ਹ ਲਓ ਤੁਸੀਂ, ਜਿੱਥੇ ਜਿੱਥੇ ਉਹਦੀ ਚੁਆਈ ਹੋਈ ਹੈ। ਨਾਮ ਬਾਈ ਜੀ ਹੋਰਾਂ ਨੇ ਤਕਦੀਰ ਉਸ ਮੱਝ ਦਾ ਰੱਖਿਆ ਹੈ। ਸੋ ਇਹ ਇਹਨਾਂ ਦੇ ਇੱਥੇ ਜਿਹੜਾ ਉਹ ਟੋਟਲ ਡਾਟਾ ਜਿਹੜਾ ਉਹ ਇਹਨਾਂ ਬੈਨਰਾਂ ਦੇ ਉੱਤੇ ਲੱਗਾ ਹੋਇਆ ਰਾਕੇ ਬੁੱਲ ਦੀਆਂ। ਇਹ ਤੋਂ ਇਲਾਵਾ ਪੰਜਾਬ ਗੋਲਡ ਇਸ ਸਾਈਡ ਦੇ ਉੱਤੇ ਉਹ ਬੁੱਲ ਦੀ ਫੋਟੋ ਤੁਸੀਂ ਦੇਖੋ, ਕਿਉਂਕਿ ਅੱਜ ਅਸੀਂ ਇੱਕ ਜਿਹੜੀ ਵੀਡੀਓ ਬਣਾਉਣੇ ਉਸੇ ਤਰੀਕੇ ਦੀ ਵੀਡੀਓ ਸ਼ੂਟ ਕਰ ਰਹੇ ਹਾਂ, ਫਿਰ ਸਪੈਸ਼ਲ ਇਹਨਾਂ ਪਸ਼ੂਆਂ ਨੂੰ ਤਿਆਰ ਕਰਾਂਗੇ ਤੇ ਤੁਹਾਨੂੰ ਵੀਡੀਓ ਦਿਖਾਵਾਂਗੇ। ਇਹ ਸਾਹਮਣੇ ਤੁਸੀਂ ਦੇਖ ਲਓ ਪੰਜਾਬ ਗੋਲਡ ਵਨ, ਜਿਹਦੀ ਧੀ ਨੇ ਅੱਜ ਦੁੱਧ ਜਿਹੜਾ ਉਹ ਰਿਕਾਰਡ ਕਰਾਇਆ ਹੋਇਆ। ਤੇ ਦੋਸਤੋ, ਇਹ ਭਰਾ ਸਾਰੇ ਜਿਹੜੇ ਇੱਥੇ ਸਵੇਰ ਜਦੋਂ ਚੁਆਈ ਅਸੀਂ ਸ਼ੁਰੂ ਕਰਨੀ ਸੀਗੀ, ਮੇਰੇ ਖਿਆਲ 'ਚ ਛੇ ਵਜੇ ਦੇ ਆਸ-ਪਾਸ ਇਹ ਸਾਰੇ ਵੀਰ ਜਿਹੜੇ ਪਹੁੰਚਣੇ ਸ਼ੁਰੂ ਹੋ ਗਏ ਸੀਗੇ। ਇਹਨਾਂ ਦੀ ਪ੍ਰੋਪਰ ਟੀਮ ਹੈ ਤੇ ਨਾਲ ਬਹੁਤ ਵੀਰ ਜਿਹੜੇ ਸਰਪੰਚ ਸਾਹਿਬ ਨਾਲ ਪਿਆਰ ਰੱਖਦੇ ਆ, ਉਹ ਵੀ ਪਹੁੰਚੇ ਹੋਏ ਆ। ਜਿਹੜੇ ਇਹ ਹਾਰ ਹੈ ਦੋਸਤੋ, ਇਹ ਸਾਰੇ ਝੋਟੀ ਨੂੰ ਪਾਉਣੇ ਹੁੰਦੇ ਆ, ਪਰ ਵੀਡੀਓ ਤੋਂ ਪਹਿਲਾਂ ਅਸੀਂ ਇਹ ਸੋਚਿਆ ਵੀ ਪਸ਼ੂ ਕਿਸੇ ਗੱਲੋਂ ਘਬਰਾਵੇ ਨਾ, ਤੇ ਅਸੀਂ ਵੀਡੀਓ ਵੈਸੇ ਨਿਵੇਕਲੀ ਸ਼ੂਟ ਕਰ ਲੈਂਦੇ ਆ। ਤੇ ਨਾਲ ਆਪਾਂ ਗੱਲਬਾਤ ਜਿਹੜੀ ਉਹ ਚਾਲੂ ਰੱਖਾਂਗੇ। ਬਾਈ ਗੁਰਲਾਲ ਆਪਣੇ ਨਾਲ ਸਾਹਮਣੇ ਉਹਨਾਂ ਦੇ ਮਾਈਕ ਲੱਗਾ। ਗੁਰਲਾਲ ਬਾਈ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰ ਜੀ।
ਗੁਰਲਾਲ, ਪੂਰੀ ਟੀਮ ਨੂੰ ਪਹਿਲਾਂ ਤਾਂ ਮੁਬਾਰਕਾਂ ਬਾਈ, ਜਿੰਨੇ ਭਰਾ ਦੇਖਦੇ ਆ ਉਹਨਾਂ ਵੱਲੋਂ। ਬਹੁਤ ਸੋਹਣਾ ਦੁੱਧ ਝੋਟੀ ਨੇ ਕੱਢਿਆ।
ਧੰਨਵਾਦ।
ਹਾਰ ਜਿਹੜੇ ਉਹ ਆਪਾਂ ਬਾਅਦ ਚ ਪਾ ਦਿਆਂਗੇ। ਇੱਥੇ ਜਿਹੜੇ ਵੀਰ ਪਹੁੰਚੇ ਆ, ਜਿਨ੍ਹਾਂ ਦੇ ਨਾਮ ਤੁਸੀਂ ਜਾਣਦੇ ਹੋ, ਮਾੜਾ ਆਪਾਂ ਜੇ ਉਹਨਾਂ ਬਾਰੇ ਥੋੜੀ ਜਾਣਕਾਰੀ ਦੇ ਦਈਏ।
ਪਹਿਲਾਂ ਤੇ ਸਾਰੇ ਵੀਰ ਸਤਿਕਾਰਯੋਗ ਆ ਜਿੰਨੇ ਵੀ ਆਏ ਆ ਇੱਥੇ, ਤੇ ਸਾਰਿਆਂ ਦਾ ਧੰਨਵਾਦ ਕਰਦੇ ਆ ਵੀ ਉਹ ਸਾਡੇ ਕੋਲ ਪਹੁੰਚੇ ਆ ਤੇ ਸਾਡਾ ਇਸ ਕੰਮ ਦੇ ਵਿੱਚ ਉਹਨਾਂ ਨੇ ਹੌਸਲਾ ਅਫਜ਼ਾਈ ਕੀਤੀ।
ਹੂੰ ਹੂੰ ਹੂੰ
ਤੇ ਜੇ ਆਪਾਂ ਇਕੱਲੇ ਇਕੱਲੇ ਦਾ ਨਾਮ ਬੋਲੀਏ ਤੇ ਫਿਰ ਵੀਰ ਜ਼ਿਆਦੇ, ਤਕਰੀਬਨ ਸਾਰੇ ਸਤਿਕਾਰਯੋਗ, ਆਪਾਂ ਸਾਰਿਆਂ ਦਾ ਤਹਿ ਦਿਲੋਂ ਧੰਨਵਾਦ ਕਰਦੇ ਆ ਜਿੰਨੇ ਵੀ ਵੀਰ ਇੱਥੇ ਪਹੁੰਚੇ ਆ।
ਸਹੀ ਹੈ, ਠੀਕ ਹੈ ਬਾਈ। ਗੁਰਲਾਲ ਬਾਈ, ਤੁਸੀਂ ਸੀਮਨ ਜਿਹੜਾ ਤੁਹਾਡੇ ਜ਼ਰੀਏ ਬਹੁਤ ਸਾਰੇ ਏਰੀਏ 'ਚ ਪਹੁੰਚਦਾ, ਜੇ ਮੰਨੀਏ ਤਾਂ ਪੂਰੇ ਪੰਜਾਬ 'ਚ ਤੁਸੀਂ ਇਹ ਸੀਮਨ ਪਹੁੰਚਾਉਣੇ ਹੋ।
ਠੀਕ ਹੈ। ਹਾਂਜੀ ਹਾਂਜੀ
ਪੰਜਾਬ ਗੋਲਡ ਵਨ ਬੁੱਲ ਜਿਹੜਾ ਸਰਪੰਚ ਸਾਹਿਬ ਕੋਲ ਆ, ਉਹਦੀ ਝੋਟੀ ਨੇ ਅੱਜ ਦੁੱਧ ਚਵਾਇਆ, ਤੇ ਹਰੇਕ ਫਾਰਮਰ ਉਹੀ ਬੁੱਲ ਅੱਜ ਦੇ ਟਾਈਮ 'ਚ ਵਰਤਣਾ ਚਾਹੁੰਦਾ ਜਿਹਦੀਆਂ ਝੋਟੀਆਂ ਦੁੱਧ ਤੇ ਆਈਆਂ ਹੋਣ।
ਹਾਂਜੀ, ਬਿਲਕੁਲ ਜੀ ਬਿਲਕੁਲ।
ਸੀਮਨ ਬਾਰੇ ਥੋੜੀ ਜਾਣਕਾਰੀ, ਇਹਦਾ ਸੀਮਨ ਅਵੇਲੇਬਲ ਰਹਿੰਦਾ ਤੁਹਾਡੇ ਕੋਲ?
ਹਾਂਜੀ, ਸੀਮਨ ਅਵੇਲੇਬਲ ਰਹਿੰਦਾ ਤੇ ਬਾਕੀ ਹੋਰ ਵੀ ਆਪਾਂ ਸਪਲਾਇਰਾਂ ਨੂੰ ਅੱਗੇ ਵੀ ਦਿੱਤਾ ਹੋਇਆ ਸੀਮਨ।
ਠੀਕ ਹੈ,
ਠੀਕ ਹੈ, ਤਿੰਨ ਚਾਰ ਪੰਜਾਬ ਦੇ ਵਿੱਚ ਸਪਲਾਇਰ, ਕੋਈ ਵੀ ਚਲੋ ਸਰਪੰਚ ਸਾਹਿਬ ਨਾਲ ਜਾਂ ਸਾਡੇ ਨਾਲ ਕੰਟੈਕਟ ਕਰ ਲੈਣ, ਅਸੀਂ ਉਹਨਾਂ ਨੂੰ ਨੰਬਰ ਪ੍ਰੋਵਾਈਡ ਕਰਵਾ ਦਾਂਗੇ।
ਠੀਕ ਹੈ। ਅਲੱਗ-ਅਲੱਗ ਏਰੀਏ ਦੇ ਡਾਕਟਰ ਸਾਹਿਬ ਵੀ ਤੁਹਾਡੇ ਲਿੰਕ ਦੇ ਵਿੱਚ ਹੋਣਗੇ ਜਿਨ੍ਹਾਂ ਕੋਲ ਸੀਮਨ ਪਹੁੰਚਦਾ?
ਠੀਕ ਹੈ। ਹਾਂ ਹਾਂਜੀ ਹਾਂਜੀ ਬਿਲਕੁਲ ਬਿਲਕੁਲ ਜੀ।
ਠੀਕ ਹੈ।
ਬਾਕੀ ਦੂਸਰੀ ਗੱਲ, ਇਹਦਾ ਸੀਮਨ ਜਿਸ ਤਰ੍ਹਾਂ ਪਹਿਲਾਂ ਵੀ ਯੂਨੀਵਰਸਿਟੀ ਗੜਵਾਸੂ ਤੋਂ ਤਿਆਰ ਹੋਇਆ ਸੀਮਨ।
ਹੂੰ
ਠੀਕ ਹੈ ਜੀ, ਕੰਸੀਵਿੰਗ ਦੇ ਵਿੱਚ ਕੋਈ ਪ੍ਰੋਬਲਮ ਨਹੀਂ ਆਉਂਦੀ, ਵਧੀਆ। ਬਾਕੀ ਬੁੱਲ ਵੀ ਚੰਗਾ ਆ, ਸੀਮਨ ਦੀ ਕੁਆਲਿਟੀ ਵੀ ਬਹੁਤ ਵਧੀਆ ਆ।
ਇਹ ਤਾਂ ਮੇਰੇ ਖਿਆਲ ਜਦੋਂ ਆਪਾਂ ਯੂਨੀਵਰਸਿਟੀ ਦਾ ਨਾਮ ਲੈਤਾ ਗੜਵਾਸੂ ਦਾ, ਤੇ ਕੁਐਸਚਨ ਤਾਂ ਆਪਣੇ ਆਪ ਹੀ ਕਵਰ ਹੋ ਜਾਂਦੇ ਆ, ਕਿਉਂਕਿ ਇੱਕ ਟੌਪ ਦੀ ਸੰਸਥਾ ਹੈ, ਮਾੜੇ ਬੁੱਲ ਜਾਂ ਮਾੜਾ ਸੀਮਨ ਤਾਂ ਉਹ ਤਿਆਰ ਕਰ ਵੀ ਨਹੀਂ ਸਕਦੇ।
ਹਾਂਜੀ ਹਾਂਜੀ, ਬਿਲਕੁਲ ਜੀ ਬਿਲਕੁਲ। ਹਾਂ।
ਦੋਸਤੋ, ਇੱਕ ਹੋਰ ਵੀਰ ਦੇ ਨਾਲ ਆਪਾਂ ਮਿਲਾਂਗੇ ਇਸੇ ਲਾਈਵ ਜਿਹੜੀ ਵੀਡੀਓ ਸ਼ੂਟ ਦੇ ਦੌਰਾਨ, ਸਰਦਾਰ ਰਜਿੰਦਰ ਸਿੰਘ ਜੀ, ਮਾਸਟਰ ਦੇ ਨਾਮ ਤੇ ਬਹੁਤੇ ਵੀਰ ਇਹਨਾਂ ਨੂੰ ਜਾਣਦੇ ਆ ਤੇ ਸੁਲਤਾਨਪੁਰ ਲੋਧੀ ਏਰੀਏ ਦੇ ਵਿੱਚੋਂ ਇਹ ਜਿਹੜਾ ਸਪੈਸ਼ਲ ਇੱਥੇ ਪਹੁੰਚੇ ਆ। ਬਾਈ ਜੀ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰ ਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।
ਤੁਸੀਂ ਇੱਕ ਫਾਰਮਰ ਵੀਰ ਵੀ ਹੋ, ਜਿੱਥੋਂ ਮੈਨੂੰ ਪਤਾ ਲੱਗਾ ਤੁਹਾਡੇ ਕੋਲ ਆਪਦਾ ਖੁਦ ਦੇ ਜਿਹੜਾ ਉਹ ਬਰੀਡਿੰਗ ਤੇ ਕੰਮ ਕਰ ਰਹੇ ਹੋ, ਫਾਰਮ ਆਪਣਾ, ਹਨਾ?
ਹਾਂਜੀ, ਬਿਲਕੁਲ ਜੀ,
ਇੱਕ ਫਾਰਮਰ ਹੋਣ ਦੇ ਨਾਤੇ ਕਿੰਨਾ ਕੁ ਵਧੀਆ ਲੱਗਦਾ ਜਿਵੇਂ ਪਹਿਲਣ ਝੋਟੀ ਇੰਨਾ ਸੋਹਣਾ ਦੁੱਧ ਦੇਵੇ, ਕਿੱਦਾਂ ਮਹਿਸੂਸ ਹੋ ਰਿਹਾ ਤੁਹਾਨੂੰ?
ਬਹੁਤ ਜ਼ਿਆਦਾ ਵਧੀਆ ਮਹਿਸੂਸ ਹੋ ਰਿਹਾ ਜੀ। ਤੇ ਬਾਕੀ ਗੱਲ ਆ, ਇਸ ਲੈਵਲ ਤੇ ਵੀ ਪਹੁੰਚਣਾ ਬਹੁਤ ਔਖਾ।
ਹੂੰ ਹੂੰ
ਪਹਿਲਣ ਝੋਟੀ, ਥੋੜ੍ਹੀ ਉਮਰ ਦੀ ਤੇ ਲਾਈਵ ਚੁਆਈ,
ਹੂੰ ਲਾਈਵ ਚੁਆਈ, ਬਿਲਕੁਲ। ਸਰਪੰਚ ਸਾਹਿਬ ਨਾਲ ਕਦੋਂ ਤੋਂ ਜੁੜੇ ਹੋਏ ਹੋ ਤੁਸੀਂ?
ਕਾਫੀ ਸਮਾਂ ਹੋ ਗਿਆ ਜੀ।
ਅੱਛਾ, ਪਹਿਲਾਂ ਤੋਂ ਹੀ ਦੇਖਦੇ ਹੋਗੇ, ਮਿਹਨਤ ਇਹ ਵੀ ਬਹੁਤ ਕਰ ਰਹੇ ਆ, ਬਹੁਤ ਧਿਆਨ ਰੱਖ ਰਹੇ ਆ ਬਰੀਡਿੰਗ ਵਾਲੇ ਪਾਸੇ ਨੂੰ।
ਇਹ ਸਗੋਂ ਸਾਡੇ ਤੋਂ ਜ਼ਿਆਦਾ ਵਿਚਰਦੇ ਆ, ਯੂਨੀਵਰਸਿਟੀਆਂ ਨਾਲ ਵਿਚਰਦੇ ਆ, ਸਾਡੇ ਕੋਲ ਟਾਈਮ ਥੋੜ੍ਹਾ ਜਿਹਾ ਘੱਟ ਹੁੰਦਾ।
ਅੱਛਾ, ਤੁਸੀਂ ਕਿੰਨੇ ਕੁ ਪਸ਼ੂ ਰੱਖੇ ਆ ਘਰੇ?
ਮੇਰੇ ਕੋਲ ਹੋਣਗੇ ਦਸ ਬਾਰਾਂ ਹੈਗੇ।
ਦਸ ਬਾਰਾਂ ਪਸ਼ੂ। ਮਨ 'ਚ ਇਸੇ ਤਰ੍ਹਾਂ, ਕਿਉਂਕਿ ਇੱਕ ਭਰਾ ਜਦੋਂ ਆਪਦੀ ਟੀਮ ਦਾ ਮੈਂਬਰ ਹੀ ਜਾਂ ਲਿਹਾਜੀ ਅੱਗੇ ਵੱਧਦਾ, ਫਿਰ ਆਪਦੇ ਮਨ 'ਚ ਵੀ ਇਹ ਇੱਛਾ ਜਾਗਦੀ ਹੈ ਵੀ ਆਪਾਂ ਵੀ ਇਸੇ ਤਰ੍ਹਾਂ ਕੰਮ ਕਰੀਏ।
ਬਿਲਕੁਲ ਜੀ, ਕੁਛ
ਲੱਗਦਾ ਇਸ ਤਰ੍ਹਾਂ ਹੀ ਤੁਹਾਨੂੰ ਵੀ ਵੀ ਆਪਾਂ ਨੂੰ ਵੀ ਇਦਾਂ ਝੋਟੀਆਂ ਜਿਹੜੀਆਂ ਘਰਾਂ 'ਚ ਆਉਣ, ਇਦਾਂ ਦੇ ਬੁੱਲ ਤੋਂ ਪੈਦਾ ਹੋਣ, ਜਿਹੜੀਆਂ ਆਪਾਂ ਵੀ ਲਾਈਵ ਦਿਖਾਈਏ?
ਬਿਲਕੁਲ ਜੀ। ਇੱਕ ਹੋਰ ਗੱਲ ਆ ਜੀ, ਜਿਹੜੇ ਮੈਂ ਤਾਂ ਫਾਰਮ ਵੀਰਾਂ ਨੂੰ ਅਪੀਲ ਕਰਦਾ ਕਿ ਨੌਜਵਾਨਾਂ ਨੂੰ ਅੱਗੇ ਆਉਣਾ ਚਾਹੀਦਾ ਵਾ, ਆਪਾਂ ਪਿੱਛੇ ਜਾ ਰਹੇ ਹਾਂ ਪਸ਼ੂਆਂ ਦੇ ਮਾਮਲੇ 'ਚ, ਕਿਉਂਕਿ ਜੇ ਤੁਹਾਡੇ ਘਰ ਦੁੱਧ ਆ ਤੇ ਸਾਰਾ ਕੁਛ ਹੀ ਆ, ਠੀਕ ਹੈ ਨਾ ਜੀ।
ਹੂੰ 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 ਸਹੀ ਹੈ।
ਤੇ ਬਾਕੀ ਮੇਰੀ ਚੁਆਈ ਅੱਜ ਤੋਂ ਬਾਰਾਂ ਦਸ ਕੁ ਸਾਲ ਪਹਿਲਾਂ ਮੈਂ ਕਰਾਈਆਂ ਹੋਈਆਂ ਨੈਸ਼ਨਲ ਡੇਅਰੀ ਡਿਵੈਲਪਮੈਂਟ ਨੂੰ।
ਅੱਛਾ, ਪਹਿਲਾਂ ਇਹ ਤੋਂ ਪਹਿਲਾਂ ਕਰਵਾ ਹਟੇ ਹੋ, ਠੀਕ ਹੈ।
ਹਾਂਜੀ।
ਸੋ ਦੋਸਤੋ, ਇਹ ਉਸ ਟਾਈਮ ਦੇ ਵਿੱਚ ਜਦੋਂ ਇਹ ਸੋਸ਼ਲ ਮੀਡੀਆ ਦਾ ਦੌਰ ਨਹੀਂ ਸੀਗਾ, YouTube channel ਹੈ ਨਹੀਂ ਸੀ, ਤਾਂ ਉਦੋਂ ਇਹਨਾਂ ਨੇ ਚੁਆਈਆਂ ਕਰਵਾਈਆਂ। ਉਦੋਂ ਕਈ ਵਾਰ ਇਹ ਹੋ ਜਾਂਦਾ ਵੀ ਥੋੜ੍ਹਾ ਜਿਹਾ ਪਿੰਡ ਪੱਧਰ ਤੇ ਪਤਾ ਲੱਗ ਜਾਂਦਾ। ਹੁਣ ਇੰਡੀਆ ਲੈਵਲ ਦੇ ਉੱਤੇ ਜਾਂ ਪੰਜਾਬ ਤੋਂ ਬਾਹਰ ਵੀ ਜਿਹੜੇ ਪੰਜਾਬੀ ਭਰਾ ਬੈਠੇ, ਉਹ ਵੀ ਲਾਈਵ ਮਿਲਕਿੰਗਾਂ ਨੂੰ ਇਸ ਤਰ੍ਹਾਂ ਦੇਖਦੇ ਆ, ਜਿਹਦੇ ਨਾਲ ਹਰੇਕ ਭਰਾ ਦਾ ਹੌਸਲਾ ਵੱਧਦਾ। ਦੋਸਤੋ, ਜਿਹੜਾ ਸੀਮਨ ਪਹੁੰਚਣਾ ਹੁੰਦਾ ਕਿਸੇ ਭਰਾ ਤੱਕ, ਤਾਂ ਉਹਦੇ ਚੋਂ ਇੱਕ ਚੇਨ ਬਣਦੀ ਹੈ, ਜਿਵੇਂ ਸਪਲਾਈ ਵਾਲੇ ਪਾਸਿਓਂ ਬਾਈ ਗੁਰਲਾਲ ਨਾਲ ਗੱਲਬਾਤ ਹੋਈ, ਫਾਰਮਰਾਂ ਦੇ ਘਰ ਤੱਕ ਜਿਹੜਾ ਸੀਮਨ ਪਹੁੰਚਣਾ ਉਹ ਡਾਕਟਰ ਸਾਹਿਬ ਹੁੰਦੇ ਆ ਜਿਹੜੇ ਅਲੱਗ-ਅਲੱਗ ਏਰੀਏ 'ਚ ਕੰਮ ਕਰਦੇ ਆ, ਉਹਨਾਂ ਦੇ ਜ਼ਰੀਏ ਇਹਨਾਂ ਬੁੱਲਾਂ ਦਾ ਸੀਮਨ ਜਿਹੜਾ ਉਹ ਪਹੁੰਚਦਾ ਹੈ। ਸਾਡੇ ਨਾਲ ਡਾਕਟਰ ਮੇਜਰ ਸਿੰਘ ਅਲਕੜਾ, ਇਹ ਡਾਕਟਰ ਸਾਹਿਬ ਭਦੌੜ ਏਰੀਏ 'ਚ ਕੰਮ ਕਰਦੇ ਆ। ਅਲਕੜਾ ਇਹਨਾਂ ਦਾ ਪਿੰਡ ਆ ਸੈਦੋਕੇ ਦੇ ਨਾਲ, ਤੇ ਸਵੇਰ ਚਾਰ ਵਜੇ ਚੱਲ ਕੇ ਛੇ ਵਜੇ ਨੂੰ ਇੱਥੇ ਪਹੁੰਚ ਗਏ ਸੀਗੇ, ਕਿਉਂਕਿ ਸ਼ੌਂਕ ਹਰੇਕ ਲਾਈਵ ਮਿਲਕਿੰਗ 'ਚ ਜੁੜਦੇ ਆ। ਡਾਕਟਰ ਸਾਹਿਬ, ਪਹਿਲਾਂ ਤਾਂ ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ ਸਾਰੇ ਭਰਾਵਾਂ ਨੂੰ, ਜਿੰਨੇ ਅੱਜ ਇੱਥੇ ਸਤਿਕਾਰਯੋਗ ਸ਼ਖਸੀਅਤਾਂ ਪਹੁੰਚੀਆਂ, ਤੇ ਬਹੁਤ ਬਹੁਤ ਮੁਬਾਰਕਾਂ ਜੀ ਮੇਰੇ ਵੱਲੋਂ ਸਰਪੰਚ ਸਾਹਿਬ ਨੂੰ, ਜਿਨ੍ਹਾਂ ਦੀ ਪਹਿਲਣ ਝੋਟੀ ਨੇ ਸੋਲਾਂ ਕਿਲੋ ਅੱਠ ਸੌ ਗ੍ਰਾਮ ਦੁੱਧ ਕੱਢਿਆ ਜੀ।
ਹੂੰ
ਦੁਬਾਰੇ ਫੇਰ ਇਹਨਾਂ ਨੂੰ ਬਹੁਤ ਬਹੁਤ ਮੁਬਾਰਕਾਂ।
ਡਾਕਟਰ ਸਾਹਿਬ, ਤੁਸੀਂ ਸਿੱਧੇ ਫਾਰਮਰ ਵੀਰਾਂ ਨਾਲ ਵਰਤਦੇ ਹੋ, ਫੀਲਡ 'ਚ ਜਾਂਦੇ ਹੋ, ਹਰੇਕ ਭਰਾ ਇਹ ਆਸ ਰੱਖਦਾ ਵੀ ਉਹਨਾਂ ਕੋਲ ਚੰਗੀਆਂ ਝੋਟੀਆਂ ਜਿਹੜੀਆਂ ਉਹ ਪੈਦਾ ਹੋਣ।
ਹਾਂਜੀ, ਬਿਲਕੁਲ ਜੀ।
ਅੱਜ ਇੱਕ ਪਹਿਲਣ ਝੋਟੀ ਦਾ ਦੁੱਧ ਤੁਸੀਂ ਦੇਖਿਆ, ਕੀ ਇਹ ਠੀਕ ਲੱਗਦਾ ਇਸ ਤਰੀਕੇ ਨਾਲ?
ਹਾਂਜੀ,
ਜੇ ਬੁੱਲ ਸਾਹਮਣੇ ਫੇਰ ਹੀ ਆਉਣੇ ਚਾਹੀਦੇ ਜੇ ਉਹਨਾਂ ਦੀਆਂ ਧੀਆਂ ਦੁੱਧ ਦੇ ਰਹੀਆਂ ਨੇ।
ਬਹੁਤ ਵਧੀਆ ਜੀ, ਬਹੁਤ ਵਧੀਆ। ਹਾਂਜੀ ਹਾਂਜੀ
ਸੀਮਨ ਪੰਜਾਬ ਗੋਲਡ ਦੇ ਫਿਰ ਹੋ ਜਾਣਗੇ ਅਵੇਲੇਬਲ?
ਹਾਂਜੀ, ਬਿਲਕੁਲ ਜੀ, ਅਵੇਲੇਬਲ ਹੋਣਗੇ ਜੀ।
ਅੱਜ ਲੈ ਕੇ ਚਲੇ ਜਾਓਗੇ ਤੁਸੀਂ ਤੇ ਤੁਹਾਡੇ ਨਾਲ ਕੰਟੈਕਟ ਫਾਰਮਰ ਵੀਰ ਬਣਾ ਲੈਣਗੇ।
ਹਾਂਜੀ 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 ਹਾਂਜੀ।
ਨਾਲ ਹੀ ਬਾਈ ਮਨਜੀਤ ਪਵਾਰ। ਮਨਜੀਤ ਬਾਈ, ਸਤਿ ਸ੍ਰੀ ਅਕਾਲ।
ਹਾਂ, ਸਤਿ ਸ਼੍ਰੀ ਅਕਾਲ ਵੀਰ ਜੀ।
ਮਨਜੀਤ ਬਾਈ, ਆਪਣਾ ਏਰੀਆ ਦੱਸਿਓ ਪਹਿਲਾਂ।
ਹਾਂਜੀ ਵੀਰ ਜੀ, ਆਪਣਾ ਏਰੀਆ ਜਲਾਲਾਬਾਦ, ਡਿਸਟ੍ਰਿਕਟ ਫਾਜ਼ਿਲਕਾ।
ਠੀਕ ਹੈ।
ਹਾਂਜੀ
ਪੰਜਾਬ ਗੋਲਡ ਵਨ ਸਰਪੰਚ ਸਾਹਿਬ ਕੋਲ ਬੁੱਲ ਆ ਜਿਹਦੀ ਝੋਟੀ ਆਪਾਂ ਲਾਈਵ ਚਵਾਤੀ ਹੈ।
ਹਾਂਜੀ ਹਾਂਜੀ
ਸੀਮਨ ਸਟਰਾ ਇਹਦੇ ਅਵੇਲੇਬਲ ਹੋਣਗੇ ਤੁਹਾਡੇ?
ਹਾਂਜੀ ਵੀਰ ਜੀ, ਸੀਮਨ ਸਟਰਾ ਅਵੇਲੇਬਲ ਹੋਣਗੇ ਤੇ ਆਪਾਂ ਸੀਮਨ ਪਹਿਲਾਂ ਵੀ ਇਹਨਾਂ ਦਾ ਵਰਤਿਆ ਤੇ ਕਨਸੀਵ ਰੇਟ ਬਹੁਤ ਹੀ ਜ਼ਿਆਦਾ ਵਧੀਆ।
ਅੱਛਾ, ਕਨਸੀਵ ਰੇਟ ਚੰਗਾ, ਬੁੱਲ ਨਵਾਂ ਹੈ, ਬੱਚੇ ਜਿਹੜੇ ਉਹ ਤੁਹਾਡੀ ਏ ਆਈ ਤੋਂ ਬਾਅਦ ਚ ਪੈਦਾ ਹੋ ਗਏ ਹੋਣਗੇ, ਚੰਗੇ ਬੱਚੇ ਪੈਦਾ ਹੋ ਰਹੇ ਆ, ਦੇਖ ਰਹੇ ਹੋਵੋਗੇ?
ਹਾਂਜੀ ਹਾਂਜੀ, ਬਹੁਤ ਹੀ ਜ਼ਿਆਦਾ ਜਿਹਨੂੰ ਕਹਿ ਸਕਦੇ ਆਪਾਂ। ਹਾਂਜੀ ਹਾਂਜੀ, ਹੈਗੇ ਨੇ, ਮੇਰੇ ਨੋਟਿਸ 'ਚ ਨੇ। ਹਾਂ, ਬੱਚੇ ਸੋਹਣੇ ਪੈਦਾ ਹੋਏ ਆ, ਜਿਵੇਂ ਸਮੇਂ ਦੇ ਨਾਲ ਤਿਆਰ ਹੋਣਗੇ ਕੋਸ਼ਿਸ਼ ਕਰਾਂਗੇ ਲਾਈਵ ਮਿਲਕਿੰਗ ਤੱਕ ਵੀ ਲਿਜਾਵਾਂਗੇ।
ਬਿਲਕੁਲ, ਉਹ ਤਾਂ ਹਜੇ ਟਾਈਮ ਲੱਗਣਾ ਕਿਉਂਕਿ ਪਹਿਲੇ ਜਿਹੜੇ ਰਿਜ਼ਲਟ ਆ ਉਹ ਸਰਪੰਚ ਸਾਹਿਬ ਕੋਲ ਦੋ ਝੋਟੀਆਂ ਇਹਨਾਂ ਦੇ ਹੀ ਆਉਣੇ ਆ, ਉਹ ਤੋਂ ਬਾਅਦ ਚ ਫੀਲਡ 'ਚੋਂ ਆਪਾਂ ਨੂੰ ਰਿਜ਼ਲਟ ਮਿਲਣ ਲੱਗਣਗੇ।
ਹਾਂਜੀ। ਹੂੰ।
ਸੋ ਤੁਸੀਂ ਪੰਜਾਬ ਗੋਲਡ ਵਨ ਵੀ ਦੇਖਿਆ, ਝੋਟੀ ਵੀ ਦੇਖੀ ਹੈ, ਇੱਕ ਝੋਟੀ ਹੋਰ ਇਹਨਾਂ ਕੋਲ ਖੜੀ ਹੈ, ਸ਼ਾਇਦ ਉਹ ਵੀ ਤੁਸੀਂ ਦੇਖ ਲਈ ਹੋਣੀ ਹੈ।
ਹਾਂਜੀ ਹਾਂਜੀ।
ਲੱਗਦਾ ਵੀ ਇਹ ਜਿਹੜਾ ਬੁੱਲ ਆ ਡੋਮੀਨੇਟ ਕਰੂਗਾ ਬੱਚਿਆਂ ਵਾਲੇ ਪਾਸੇ?
ਹਾਂ ਬਿਲਕੁਲ ਜੀ, ਇਹਦੇ ਤੋਂ ਕਾਫੀ ਉਮੀਦ ਹੈ।
ਉਮੀਦ ਕਾਫੀ ਰੱਖਦੇ ਹਾਂ।
ਹਾਂਜੀ ਹਾਂਜੀ, ਕਾਫੀ ਉਮੀਦ ਰੱਖਦੇ ਹਾਂ।
ਠੀਕ ਹੈ।
ਹਾਂਜੀ
ਹਾਂਜੀ ਬਾਈ।
ਵੀਰ ਜੀ, ਸਭ ਤੋਂ ਇੱਕ ਇੱਕ ਗੱਲ ਮੈਂ ਸਾਰੇ ਭਰਾਵਾਂ ਨੂੰ ਕਹਿਣਾ ਚਾਹਣਾ, ਮੰਨ ਕੇ ਚਲੋ ਇੱਕ ਰੌਲਾ ਅਜੇ ਤੱਕ ਇਹੋ ਹੀ ਨਹੀਂ ਨਿਬੜਿਆ ਮੱਝਾਂ ਦੇ ਵਿੱਚ ਬਈ ਮਾਂ ਕਿਹੜੀ ਆ ਤੇ ਪਿਓ ਕਿਹੜਾ ਆ।
ਹੂੰ ਹੂੰ
ਤੇ ਜਿਵੇਂ ਦੂਜੇ ਪਾਸੇ ਆਪਾਂ ਗਾਈਆਂ ਵਾਲੇ ਪਾਸੇ ਵੇਖੀਏ ਤੇ ਉਹ ਬੜੀ ਬਰੀਕੀ ਦੇ ਵਿੱਚ ਜਾਂਦੇ ਆ ਵੀ ਕਿਹੜੀਆਂ ਮੰਨ ਕੇ ਚਲੋ ਵਹਿੜੀਆਂ ਲੰਮਾ ਟਾਈਮ ਦੁੱਧ ਦਿੰਦੀਆਂ, ਕਨਸੀਵ ਰੇਟ ਕਿੰਨਾ ਚੰਗਾ ਹੈ।
ਹੂੰ ਹੂੰ
ਉਸੇ ਤਰ੍ਹਾਂ ਮੱਝਾਂ ਦੇ ਵਿੱਚ ਆਪਾਂ ਨੂੰ ਵੇਖ ਕੇ ਸੀਮਨ ਵਰਤਣ ਦੀ ਲੋੜ ਹੈ। ਮੈਂ ਸਾਰੇ ਭਰਾਵਾਂ ਨੂੰ ਇਹ ਕਹਿਣਾ ਚਾਹਾਂਗਾ।
ਬਿਲਕੁਲ, ਇਹ ਇਹ ਚੀਜ਼ ਜ਼ਰੂਰੀ ਹੈ ਦੋਸਤੋ ਪੂਰੀ।
ਹਾਂਜੀ, ਜਿਸ ਤਰ੍ਹਾਂ ਆਪਣਾ ਪਿੱਛੇ ਇੱਕ ਵੀਰਾਂ ਨੇ ਲਾਈਵ ਦੇ ਵਿੱਚ ਇੱਕ ਝੋਟੀ ਚਵਾਈ ਏ, ਮੇਰੇ ਹਿਸਾਬ ਨਾਲ ਇੱਕੀ ਬਾਈ ਕਿਲੋ ਤੇ ਉਹਨਾਂ ਸ਼ਾਇਦ ਡਰਾਈ ਦੇ ਮੈਂ ਵੇਖੀ ਸੀ ਥੋੜ੍ਹੇ ਦਿਨ ਪਹਿਲੋਂ।
ਹੂੰ ਹੂੰ ਹੂੰ
ਤੇ ਇਸ ਤਰ੍ਹਾਂ ਦੇ ਪਸ਼ੂ ਜੇ ਹੋਰ ਵੀ ਲੋਕਾਂ ਕੋਲ ਹੈਗੇ ਤੇ ਉਹਨਾਂ ਤੋਂ ਉਹਨਾਂ ਦੇ ਬੁੱਲ ਤਿਆਰ ਕਰਨੇ ਚਾਹੀਦੇ ਨੇ।
ਅੱਗੇ ਆਉਣਾ ਚਾਹੀਦਾ ਇਸ ਤਰੀਕੇ ਨਾਲ।
ਹਾਂਜੀ ਹਾਂਜੀ, ਆਉਣਾ ਚਾਹੀਦਾ। ਤੇ ਇੱਕ ਹੋਰ ਚੀਜ਼, ਸਰਪੰਚ ਸਾਹਿਬ ਨੇ ਡੀ ਐਨ ਏ ਦਾ ਜਿਹੜਾ ਰੁਝਾਨ ਚਲਾਇਆ ਪਿੱਛੇ ਮਾਂ ਪਿਓ ਦੇ ਨਾਲ, ਉਹ ਮੈਂ ਇੱਕ ਹੋਰ ਵੇਖਿਆ ਵੀ ਜਿਵੇਂ ਇਹਨਾਂ ਨੇ ਆਪਣਾ ਰੁਝਾਨ ਚਲਾਇਆ, ਬਹੁਤ ਵਧੀਆ ਗੱਲ ਹੈ ਵੀ ਡੀ ਐਨ ਏ ਮਾਂ ਪਿਓ ਦੇ ਨਾਲ ਕਰਾ ਕੇ ਉਸ ਬੁੱਲ ਦਾ ਸੀਮਨ ਤਿਆਰ ਕਰਾਉਣਾ।
ਹੂੰ ਹੂੰ ਬਿਲਕੁਲ, ਇਹ ਵੀ ਦੋਸਤੋ ਪਹਿਲ ਕਦਮੀ ਹੈ।
ਹਾਂਜੀ।
ਤੇ ਦੂਜੀ ਗੱਲ ਜਿਹੜੀ ਮੈਨੂੰ ਇਹਨਾਂ ਦੀ ਵਧੀਆ ਲੱਗੀ ਵੀ ਇਹਨਾਂ ਨੇ ਬੁੱਲ ਘਰੇ ਉਹਨੂੰ ਤਿਆਰ ਕੀਤਾ ਤੇ ਉਹਦੇ ਬੱਚੇ ਲਏ ਤੇ ਫਿਰ ਝੋਟੀ ਵੀ ਚਵਾ ਕੇ ਦਿਖਾਤੀ। ਕਈ ਵਾਰ ਬਹੁਤੇ ਵੀਰਾਂ ਕੋਲ ਇਕੱਲਾ ਬੁੱਲ ਹੀ ਰਹਿ ਜਾਂਦਾ, ਬੱਚੇ ਘਰੇ ਤਿਆਰ ਨਹੀਂ ਕਰਦੇ, ਪਤਾ ਨਹੀਂ ਕੀ ਚੱਕਰ ਬਣਦਾ ਤੇ ਫਿਰ ਉਹ ਬੁੱਲ ਜਿਹੜਾ ਉਹ ਸਾਹਮਣੇ ਵੀ ਨਹੀਂ ਆਉਂਦਾ। ਸੋ ਬਾਈ ਮਨਜੀਤ ਆਪਣੇ ਨਾਲ ਸੀ।
ਦੋਸਤੋ, ਇੱਕ ਹੋਰ ਫਾਰਮਰ ਵੀਰ ਨਾਲ ਮਿਲਾਉਂਗਾ, ਵੈਸੇ ਭਲਵਾਨੀ ਇਹਨਾਂ ਦੀ ਫੀਲਡ ਰਹੀ ਹੈ। ਅਵਤਾਰ ਸਿੰਘ ਜੀ ਸਾਡੇ ਨਾਲ ਹੋਣਗੇ। ਬਾਈ ਅਵਤਾਰ ਬਾਈ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਵੀਰ ਜੀ, ਜਗਜੀਤ ਸਿੰਘ ਜੀ।
ਆਪਣਾ ਏਰੀਆ ਕਿਹੜਾ ਬਾਈ ਅਵਤਾਰ?
ਫਿਰੋਜ਼ਪੁਰ ਸ਼ਹਿਰ ਦੀ ਸੁਨੂ ਵਾਲੀ ਬਸਤੀ।
ਫਿਰੋਜ਼ਪੁਰ ਸ਼ਹਿਰ ਦੇ ਨਾਲ ਸੋਨੂ ਵਾਲੀ ਬਸਤੀ।
ਹਾਂਜੀ।
ਅਵਤਾਰ ਬਾਈ, ਫੁੱਲਾਂ ਦਾ ਇੱਕ ਨੋਟਾਂ ਦਾ ਹਾਰ ਆ ਤੁਹਾਡੇ ਹੱਥ ਦੇ ਵਿੱਚ ਜਿਹੜਾ ਤੁਸੀਂ ਉਚੇਚੇ ਤੌਰ ਤੇ ਲੈ ਕੇ ਆਏ ਹੋ।
ਹਾਂਜੀ।
ਤੁਸੀਂ ਇੱਕ ਫਾਰਮਰ ਆ, ਕਿੰਨੀ ਖੁਸ਼ੀ ਹੁੰਦੀ ਹੈ ਵੀ ਪਹਿਲਣ ਝੋਟੀਆਂ ਇੰਨਾ ਇੰਨਾ ਦੁੱਧ ਦੇਣ, ਕਿੱਦਾਂ ਲੱਗਦਾ ਘਰਾਂ 'ਚ ਪਸ਼ੂ ਪਾਲਣ ਦਾ ਕਿੱਤਾ ਵਧੂਗਾ ਇਸ ਤਰੀਕੇ ਨਾਲ?
ਹਾਂਜੀ ਵੀਰ ਜੀ, ਕਿੱਤਾ ਕੀ ਵਧੂਗਾ, ਜੋ ਕੰਮ ਸਰਪੰਚ ਸਾਹਿਬ ਨੇ ਕੀਤਾ ਨਾ, ਇਹ ਕਿਸੇ ਨੇ ਵੀ ਅੱਜ ਤੱਕ ਨਹੀਂ ਕੀਤਾ।
ਹੂੰ ਹੂੰ
ਡੀਐਨਏ ਟੈਸਟਡ ਕਰਾ ਕੇ ਮਾਂ ਕੋਈ ਪਿਓ ਕੋਈ ਦਾ ਬੱਚਾ ਹੁੰਦਾ, ਇਹਨਾਂ ਸਭ ਕੁਝ ਓਰੀਜਨਲ ਕੰਮ ਕੀਤਾ ਹੈ।
ਬਿਲਕੁਲ, ਪਹਿਲਾਂ ਡੀਐਨਏ ਕਰਵਾਏ,
ਠੀਕ ਹੈ ਜੀ। ਪਹਿਲਾਂ ਡੀਐਨਏ ਕਰਾਏ ਮਾਂ ਪਿਓ ਨਾਲ, ਫਿਰ ਬੱਚੇ ਲਏ ਤੇ ਬੱਚਾ ਵੀ ਪੰਜਾਬ ਗੋਲਡ ਚੰਗੇ ਸੀਮਨ ਦਾ, ਪੀਡੀ ਬੁੱਲ ਦਾ।
ਹੂੰ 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 ਸਹੀ ਹੈ।
ਤੇ ਗਾਂ ਇਹਦੇ ਬੱਚੇ ਝੋਟੀ ਨੇ ਦੁੱਧ ਕੱਢਿਆ ਹੈ ਸੋਲਾਂ ਕਿਲੋ ਅੱਠ ਸੌ ਗ੍ਰਾਮ, ਸਤਾਰਾਂ ਕਿਲੋ ਹੀ ਕੱਢਦਾ ਸਮਝ ਲਓ।
ਹੂੰ ਬਿਲ ਬਿਲਕੁਲ
ਵੀ ਇਹਨਾਂ ਦੁੱਧ ਪਹਿਲਾਂ ਝੋਟੀ ਨੇ ਕੱਢਣਾ ਬੜੀ ਵੱਡੀ ਗੱਲ ਆ। ਇਹ ਬਰੀਡਿੰਗ ਦੇ ਵਿੱਚ ਇਹ ਬੁੱਲ ਬਹੁਤ ਜ਼ਿਆਦਾ ਹੀ ਸੁਧਾਰ ਕਰੂਗਾ ਸਾਡੇ ਘਰੇ ਜਾ ਕੇ ਵੀ, ਤੇ ਇਹਦਾ ਰਿਜ਼ਲਟ ਬਹੁਤ ਜ਼ਿਆਦਾ ਆਊਗਾ।
ਬਿਲਕੁਲ ਸਹੀ ਹੈ, ਸਹੀ ਹੈ। ਹੂੰ
ਤੇ ਸਰਪੰਚ ਸਾਹਿਬ ਨੂੰ ਬਹੁਤ ਬਹੁਤ ਮੁਬਾਰਕਾਂ।
ਠੀਕ ਹੈ ਬਾਈ।
ਤੇ ਜਿਹੜਾ ਇੰਨੀ ਮਿਹਨਤ ਕਰਕੇ ਸਰਪੰਚ ਸਾਹਿਬ ਨੇ ਇੱਥੋਂ ਤੱਕ ਤਿਆਰ ਕੀਤਾ ਹੈ, ਨਹੀਂ ਤੇ ਸਰਪੰਚ ਸਾਹਿਬ ਹਰ ਇੱਕ ਬੰਦਾ ਇੰਨੀ ਧਿਆਨ ਨਹੀਂ ਦਿੰਦਾ ਜਿੰਨਾ ਸਰਪੰਚ ਸਾਹਿਬ ਬਰੀਡਿੰਗ ਵੱਲੇ ਧਿਆਨ ਦੇ ਰਹੇ ਨੇ।
ਹੂੰ ਸਹੀ ਹੈ। ਹੂੰ ਸਹੀ ਹੈ।
ਤੇ ਇਹਨਾਂ ਨੂੰ ਗਿਆਨ ਵੀ ਪੂਰਾ ਹੈ ਤੇ ਹਰ ਨੀਲੀ ਰਾਵੀ ਬਾਰੇ ਵੀ ਪਤਾ ਹੈ ਤੇ ਮੂਰਾ ਬਾਰੇ ਵੀ ਇਹਨਾਂ ਨੂੰ ਪਤਾ ਹੈ, ਤੇ ਬਹੁਤ ਮਿਹਨਤ ਕਰਦੇ ਨੇ ਤੇ ਹਰ ਫਾਰਮ ਤੇ ਜਾ ਕੇ ਇਹ ਧਿਆਨ ਵੀ ਦਿੰਦੇ ਨੇ, ਵੇਖਦੇ ਨੇ ਵੀ ਕਿਹੜੇ ਬੁੱਲ ਚੰਗੇ ਨੇ ਜਾਂ ਕਿਹੜੇ ਮਾੜੇ ਨੇ, ਤੇ ਚੰਗਾ ਸੀਮਨ ਆਪਦੇ ਘਰੇ ਭਰਾ ਕੇ ਚੰਗੇ ਬੁੱਲ ਤਿਆਰ ਕੀਤੇ ਇਹਨਾਂ ਸਰਪੰਚ ਸਾਹਿਬ ਨੇ।
ਸਹੀ ਹੈ। ਸਹੀ ਹੈ। ਸਹੀ ਸਹੀ ਹੈ।
ਤੇ ਬਹੁਤ ਬਹੁਤ ਮੁਬਾਰਕਾਂ ਗੁਰਦੇਵ ਸਿੰਘ ਸਰਪੰਚ ਸਾਹਿਬ ਨੂੰ।
ਸਹੀ ਹੈ। ਧੰਨਵਾਦ ਅਵਤਾਰ ਬਾਈ। ਦੋਸਤੋ, ਇੱਕ ਹੋਰ ਵੀਰ ਨਾਲ ਤੁਹਾਨੂੰ ਮਿਲਾਉਣਾ ਹੈ, ਅਮਰ ਸਿੰਘ ਬਾਈ ਜੀ ਹੋਰਾਂ ਦਾ ਨਾਮ ਹੈ, ਇਸੇ ਏਰੀਏ ਨੂੰ ਬਿਲੋਂਗ ਕਰਦੇ ਤੇ ਮੈਨੂੰ ਕੱਲ੍ਹ ਇਹ ਪਹਿਲੀ ਵਾਰ ਮਿਲੇ। ਪਤਾ ਲੱਗਾ ਵੀ ਘਰ 'ਚ ਮੱਝਾਂ ਬੜੀਆਂ ਚੰਗੀਆਂ ਸੀਗੀਆਂ, ਪਰ ਉਦੋਂ ਧਿਆਨ ਨਹੀਂ ਸੀ, ਜਿਵੇਂ ਆਪਾਂ ਬਹੁਤੇ ਵੀਰਾਂ ਨੇ ਇਸ ਤਰ੍ਹਾਂ ਹੀਰੇ ਗਵਾ ਲਏ, ਸੇਲ ਕਰਦੇ ਗਏ। ਪਰ ਜਦੋਂ ਸੋਸ਼ਲ ਮੀਡੀਆ ਦਾ ਦੌਰ ਆਉਂਦਾ ਬਾਈ ਜੀ ਹੋਰਾਂ ਨੂੰ ਫਿਰ ਜਾਗ ਲੱਗਦੀ ਹੈ ਤਾਂ ਫਿਰ ਘਰ 'ਚ ਚੰਗੇ ਪਸ਼ੂ ਬਣਾਉਣੇ ਸ਼ੁਰੂ ਕੀਤੇ। ਆਪਾਂ ਇਹਨਾਂ ਨੂੰ ਮਿਲਾਂਗੇ ਤੇ ਇਹਨਾਂ ਤੋਂ ਹੀ ਜ਼ਰੂਰ ਇਹ ਇਹਨਾਂ ਬਾਰੇ ਥੋੜ੍ਹੀ ਜਾਣਕਾਰੀ ਲਵਾਂਗੇ। ਸਤਿ ਸ੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਵੀਰ ਜੀ, ਸਾਰੀ ਟੀਮ ਨੂੰ ਸਤਿ ਸ਼੍ਰੀ ਅਕਾਲ ਜੀ। ਸਰਪੰਚ ਸਾਹਿਬ
ਵੀਰ, ਤੁਹਾਡੇ ਤੋਂ ਸਭ ਤੋਂ ਪਹਿਲਾਂ ਉਹੀ ਕੁਐਸਚਨ, ਪਹਿਲਾਂ ਬੜੀਆਂ ਚੰਗੀਆਂ ਮੱਝਾਂ ਮੈਂ ਸੁਣਿਆ ਘਰ ਦੇ ਵਿੱਚ ਰੱਖਦੇ ਸੀ।
ਹਾਂਜੀ, ਬਹੁਤ ਚੰਗਾ ਮਾਰ ਰਿਹਾ। ਥੋੜ੍ਹਾ ਜਿਹਾ ਦਿੱਕਤ ਪ੍ਰੋਬਲਮ ਆਉਣ ਨਾਲ ਨਹੀਂ ਇੰਨੀ ਨੌਲੇਜ ਤੇ ਸਾਰਾ ਕੰਮ ਜਾਣੀ ਕਿ ਖਰਾਬ ਹੋ ਗਿਆ।
ਹੂੰ
ਹੁਣ ਦੁਬਾਰਾ ਤੋਂ ਫੇਰ ਉੱਠਿਆ ਕੁਛ ਵੀਡੀਓ ਦੇ ਜ਼ਰੀਏ।
ਅੱਛਾ। ਹੂੰ
ਉਹ ਸਰਪੰਚ ਸਾਹਿਬ ਜਿਵੇਂ ਹੁਣ ਕੰਮ ਕਰ ਰਹੇ ਬਰੀਡਿੰਗ ਤੇ, ਦੇਖੋ ਜੀ ਚੰਗਾ ਚੀਜ਼ ਆ ਜਿਹੜੀ ਤੇ ਰਿਜ਼ਲਟ ਤੇ ਉਹਦਾ ਚੰਗਾ ਹੀ ਆਉਣਾ।
ਹੂੰ ਹੂੰ ਬਿਲਕੁਲ।
ਹੁਣ ਆਪਣੇ ਕੋਲੇ ਝੋਟੀ ਇਹਦੀ ਆਈ ਆ ਡੈ- ਆਪਣੇ ਪੰਜਾਬ ਗੋਲਡ ਦੀ, ਚੰਗੀ ਸਾਂਭ ਆ, ਨਾਲੇ ਸਾਹਮਣਾ ਸਾਰਾ ਕੁਝ ਸਾਹਮਣੇ ਆ ਗਿਆ ਜੀ, ਰਿਜ਼ਲਟ ਸਾਰਾ ਕੁਝ ਓਕੇ ਹੋ ਗਿਆ ਤੇ ਸਾਂਭਣ 'ਚ ਵੀ ਸਵਾਦ ਵੱਖਰਾ, ਮਜ਼ਾ, ਨਾਲੇ ਖੁਸ਼ੀ, ਨਾਲੇ ਸਾਰਾ ਕੁਝ ਘਰੇ ਆਊਗਾ, ਦੁੱਧ ਵੀ ਆਊ, ਬਰੀਡ ਵੀ ਆਊ, ਨਸਲ ਵੀ ਆਊ।
ਹੂੰ ਹੂੰ ਸਹੀ ਹੈ, ਸਹੀ ਹੈ। ਅੱਛਾ, ਤੁਹਾਡੇ ਕੋਲ ਕਿੰਨੇ ਪਸ਼ੂ ਐ ਇਸ ਟਾਈਮ?
ਆਪਣੇ ਕੋਲ ਇਸ ਟਾਈਮ ਜੀ ਦਸ ਦਸ ਡੰਗਰ ਹੈ।
ਦਸ ਡੰਗਰ ਹੈ।
ਹਾਂਜੀ
ਦੋ ਝੋਟੀਆਂ ਤੁਸੀਂ ਕੱਲ੍ਹ ਦੱਸਦੇ ਸੀ, ਇੱਕ ਤਾਂ ਪੰਜਾਬ ਗੋਲਡ ਵਨ ਦੀ ਹੈ, ਦੂਜੀ ਝੋਟੀ?
ਹਾਂਜੀ। ਇੱਕ ਇੱਕ ਆਪਣੇ ਨੀਲੀ ਰਾਵੀ ਡਾਇਮੰਡ ਦੀ।
ਡਾਇਮੰਡ ਦੀ ਧੀ ਹੈ।
ਹਾਂਜੀ ਹਾਂਜੀ।
ਅੱਛਾ, ਹਜੇ ਤਾਂ ਉਹ ਛੋਟੇ ਬੱਚੇ ਹੀ ਆ ਮੇਰੇ ਖਿਆਲ 'ਚ।
ਹਾਂਜੀ, ਛੋਟਾ ਜਿਹੜੀ ਆਪਣੀ ਪੰਜਾਬ ਗੋਲਡ ਦੀ, ਉਹ ਕਨਸੀਵ ਕਰਨ ਵਾਲੀ ਦੋ ਮਹੀਨੇ ਤੇ।
ਅੱਛਾ, ਉਹਦੀ ਏ ਆਈ ਹੋ ਜਾਊਗੀ ਹੁਣ ਤੱਕ, ਕਿਉਂਕਿ ਹਜੇ ਤਾਂ ਆਪਾਂ ਉਹਨਾਂ ਨੂੰ ਬੱਚਿਆਂ ਨੂੰ ਦੇਖ ਰਹੇ ਹਾਂ, ਵੈਸੇ ਆਸਾਂ ਆਪਾਂ ਨੂੰ ਜੰਮਦੇ ਬੱਚੇ ਤੋਂ ਹੋ ਜਾਂਦੀਆਂ।
ਹਾਂਜੀ, ਹੋ ਜੂਗੀ।
ਕੀ ਲੱਗਦਾ ਚੰਗਾ ਰਿਜ਼ਲਟ ਆਊਗਾ?
ਦੇਖੋ ਜੀ, ਹੁਣ ਸਾਰਾ ਕੁਝ ਤੇ ਸਾਹਮਣੇ, ਕੋਈ ਲੋਕ ਵਾਲੀ ਤੇ ਗੱਲ ਨਹੀਂ।
ਹੂੰ
ਸਾਰਾ ਖਜ਼ਾਨਾ ਪਿਆ, ਕੋਈ ਬੇਝਿਜਕ ਹੋ ਕੇ ਸੀਮਨ ਆਪਦਾ ਜਿਵੇਂ ਮਰਜ਼ੀ ਖਰੀਦੋ, ਖਜ਼ਾਨਾ ਖਜ਼ਾਨਾ ਇੱਕ ਥਾਂ ਤੇ ਪਿਆ ਸਾਰਾ, ਕੋਈ ਹੈ ਹੀ ਨਹੀਂ ਇਹਦੇ 'ਚ ਵੀ ਡਾਊਟ ਕਰਨ ਵਾਲੀ ਗੱਲ।
ਹੂੰ ਸਹੀ
ਮਾਂ ਪਿਓ ਸਾਰਾ ਕੁਝ ਸਾਹਮਣੇ, ਤੇ ਜੇ ਚੰਗੀ ਚੀਜ਼ ਖੜੀ ਹੈ ਤੇ ਚੰਗਾ ਰਿਜ਼ਲਟ ਹੀ ਆਉਣਾ, ਮਾੜਾ ਤੇ ਆਉਣਾ ਨਹੀਂ।
ਸਹੀ ਹੈ, ਬਿਲਕੁਲ ਬਾਈ, ਧੰਨਵਾਦ।
ਹਾਂਜੀ।
ਦੋਸਤੋ, ਬਾਈ ਭੁਪਿੰਦਰ ਸਿੰਘ ਭਿੰਦਾ, ਥੋੜੇ ਥੋੜਾ ਟਾਈਮ ਬੈਕ ਜੇ ਜਾਈਏ ਆਪਾਂ ਤਾਂ ਬਾਈ ਕੋਲੋਂ ਇੱਕ ਨੀਲੀ ਰਾਵੀ ਮੱਝ ਦੀ ਲਾਈਵ ਮਿਲਕਿੰਗ ਕਰਾਈ ਸੀਗੀ। ਭਿੰਦੇ ਬਾਈ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ, ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ। ਭਿੰਦੇ ਬਾਈ, ਵੈਸੇ ਤਾਂ ਤੁਹਾਡੇ ਘਰੋਂ ਵੀ ਆਪਾਂ ਮੱਝ ਚਵਾਈ ਸੀਗੀ, ਉਦੋਂ ਵੀ ਇਸੇ ਤਰ੍ਹਾਂ ਭਰਾ ਸਾਰੇ ਮਿਲੇ ਸੀਗੇ।
ਹਾਂਜੀ
ਅੱਜ ਸਰਪੰਚ ਸਾਹਿਬ ਕੋਲੋਂ ਇੱਕ ਝੋਟੀ ਦੀ ਲਾਈਵ ਮਿਲਕਿੰਗ ਕੀਤੀ ਆਪਾਂ, ਦੁੱਧ ਵਾਲੇ ਪੱਖ ਤੋਂ ਤੁਸੀਂ ਦੇਖ ਹੀ ਲਿਆ, ਮਤਲਬ ਤੁਹਾਨੂੰ ਹੁਣ ਕਿਵੇਂ ਲੱਗਦਾ ਇਹ ਝੋਟੀ ਨੂੰ ਦੇਖ ਕੇ ਦੁੱਧ ਵਾਲੇ ਪੱਖ ਤੋਂ?
ਹਾਂਜੀ ਨਹੀਂ, ਬਹੁਤ ਮਨ ਖੁਸ਼ ਹੋਇਆ, ਐਡਾ ਮਨ ਖੁਸ਼ ਹੋਇਆ ਵੀ ਇੱਕ ਨੋਰਮ ਮੱਝ ਚੋਂ ਬੱਚਾ ਕੱਢ ਕੇ ਕਿੱਥੋਂ ਤੱਕ ਪਹੁੰਚਾਤਾ ਮਾਲੀ ਨੇ, ਤੇ ਇੰਨਾ ਦੁੱਧ ਦੇਣਾ ਕਿਸੇ ਖੱਲ ਵਾਲਾ ਨਹੀਂਗਾ ਜੋ ਇਹ ਦੇਗੀ, ਪਹਿਲਣ ਦੇਗੀ, ਕਿਉਂਕਿ ਬੱਤੀ ਤੇਤੀ ਮਹੀਨੇ ਉਮਰ ਬਣਦੀ ਆ ਤੇ ਛੋਟਾ ਬੱਚਾ ਹੋ ਕੇ ਦੁੱਧ ਇੰਨਾ ਦੇਗੀ ਤੇ ਗਾਂਹ ਜੋ ਵੱਡੀ ਹੋਊ ਉਦੋਂ ਕੀ ਤੇ ਵੱਖਰੀ ਚੀਜ਼ ਹੋਊਗੀ, ਕਿਉਂਕਿ ਮਾਲੀ ਨੇ ਬਹੁਤ ਸੋਹਣਾ ਕੀਤਾ ਕੰਮ।
ਹੂੰ ਸਹੀ ਹੈ, ਪਹਿਲਣ ਦਾ ਹੀ ਖਾਸ ਕਰਕੇ ਨਾ। ਹੂੰ ਹੂੰ ਸਹੀ ਹੈ, ਬਿਲਕੁਲ ਬਿਲਕੁਲ। ਸੋ ਦੋਸਤੋ, ਹੂੰ ਸਹੀ ਹੈ, ਸੋ ਸੋਹਣਾ ਰਿਜ਼ਲਟ ਆਇਆ। ਵਾਕਈ ਇਸ ਉਮਰ 'ਚ ਬਹੁਤੀਆਂ ਝੋਟੀਆਂ ਸੂੰਦੀਆਂ ਹੀ ਨਹੀਂ, ਦੁੱਧ ਚਵਾਉਣਾ ਤਾਂ ਦੂਰ ਦੀ ਗੱਲ ਹੁੰਦੀ ਹੈ।
ਦੂਰ ਦੀ ਗੱਲ ਬਾਈ।
ਹਾਲਾਂਕਿ ਹੁਣ ਬਰੀਡਿੰਗ ਤੇ ਧਿਆਨ ਹੈ, ਬਹੁਤ ਵੀਰ ਜੰਮਦੇ ਬੱਚੇ ਦੀ ਕੇਅਰ ਕਰਦੇ ਆ, ਖੀਰੀਆਂ ਵੀ ਸਵਾ ਲੈਂਦੇ ਆ, ਦੋਂਦੀਆਂ ਵੀ ਸਵਾ ਲੈਂਦੇ ਆ। ਤਿੰਨ ਸਾਲ ਤੋਂ ਪਹਿਲਾਂ ਝੋਟੀ ਸੂਪੇ ਤੇ ਵੱਡੀ ਗੱਲ ਆ ਵੀ ਸਤਾਰਾਂ ਕਿਲੋ ਦੇ ਆਸ-ਪਾਸ ਦੁੱਧ ਵੀ ਦੇ ਜੇ, ਇਹ ਤਾਂ ਖਾਸ ਗੱਲ ਬਣ ਜਾਂਦੀ ਹੈ।
ਹਾਂਜੀ ਹਾਂਜੀ।
ਫਾਰਮਰ ਦੀ ਮਿਹਨਤ ਤੇ ਪਲੱਸ ਬਰੀਡਿੰਗ ਦਾ ਜਿਹੜਾ ਸ਼ੌਂਕ ਤੇ ਨੌਲੇਜ, ਉਹਦੇ ਨਾਲ ਹੀ ਬੰਦਾ ਅੱਗੇ ਵੱਧਦਾ। ਦੋਸਤੋ, ਇੱਕ ਹੋਰ ਭਰਾ ਨਾਲ ਮਿਲਣਾ ਹੈ। ਵੈਸੇ ਤੁਸੀਂ ਬਹੁਤ ਵਾਰ ਇਹਨਾਂ ਨੂੰ ਮੇਰੀਆਂ ਵੀਡੀਓ 'ਚ ਦੇਖਿਆ ਤੇ ਲਾਈਵ ਮਿਲਕਿੰਗ ਜਿੱਥੇ ਵੀ ਹੁੰਦੀ ਹੈ ਤੇ ਪਿੱਲਰ ਦਾ ਕੰਮ ਕਰਦੇ ਆ ਡਾਕਟਰ ਸੁਖਵਿੰਦਰ ਸਿੰਘ ਵਿਰਕ। ਡਾਕਟਰ ਸਾਹਿਬ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ, ਸਾਰੀ ਟੀਮ ਨੂੰ ਸਤਿ ਸ਼੍ਰੀ ਅਕਾਲ ਜੀ।
ਮੈਂ ਇਹ ਮੰਨੂਗਾ ਵੀ ਮੇਰੇ ਚੈਨਲ ਦੇ ਵਿੱਚ ਤੁਸੀਂ ਇਸ ਪੱਖ ਤੋਂ ਲੀਡ ਲਿਆਤੀ ਵੀ ਇਸ ਏਰੀਏ 'ਚ ਹਰੇਕ ਮਹੀਨੇ ਚਵਾਈ ਕਰਾਈ ਜਾਈਏ ਤਾਂ ਮੇਰੇ ਖਿਆਲ 'ਚ ਕਰਵਾ ਸਕਦੇ ਹਾਂ, ਇੰਨੀਆਂ ਕੁ ਮੱਝਾਂ ਇਸ ਏਰੀਏ 'ਚ ਦੇਖਦੇ ਆ ਜਿਹੜੀਆਂ ਦੁੱਧ ਤੇ ਚੱਲਦੀਆਂ।
ਇਹ ਤਾਂ ਜਗਜੀਤ ਸਿੰਘ ਸਭ ਸੱਚੇ ਪਾਤਸ਼ਾਹ ਦੇਣ, ਸਾਡੀ ਕੋਈ ਵਡਿਆਈ ਨਹੀਂ।
ਹੂੰ
ਅਸੀਂ ਮਿਹਨਤ ਜ਼ਰੂਰ ਕਰਦੇ ਹਾਂ, ਜਿਹੜਾ ਫਲ ਉਹ ਪਰਮਾਤਮਾ ਦੇ ਰਿਹਾ, ਬਹੁਤ ਚੰਗਾ ਫਲ ਦੇ ਰਿਹਾ ਸਾਡੀ ਟੀਮ ਨੂੰ।
ਹੂੰ ਬਿਲਕੁਲ। ਅੱਛਾ, ਇਹ ਜਿਹੜੀ ਪਹਿਲਣ ਝੋਟੀ ਅੱਜ ਸਰਪੰਚ ਸਾਹਿਬ ਕੋਲ ਪੈਦਾ ਹੋਈ ਤੇ ਉਦੋਂ ਬਾਅਦ ਚ ਅੱਜ ਸੂਈ ਤੇ ਦੁੱਧ ਦਿੱਤਾ ਹਨਾ, ਤੁਸੀਂ ਤਾਂ ਇਹਨੂੰ ਜੰਮਦੀ ਤੋਂ ਦੇਖ ਰਹੇ ਹੋਵੋਗੇ, ਸ਼ੁਰੂ ਤੋਂ ਹੀ ਆਸਾਂ ਸੀਗੀਆਂ ਵੀ ਬਹੁਤ ਸੋਹਣਾ ਦੁੱਧ ਕੱਢੂਗੀ?
ਜੀ ਜੀ, ਬਹੁਤ ਚੰਗੀਆਂ ਆਸਾਂ ਸਨ, ਨੋਰਮਲ ਮੱਝ ਚੋਂ ਪੈਦਾ ਹੋਈ ਆ, ਬਹੁਤ ਚੰਗਾ ਦੁੱਧ ਦਿੱਤਾ ਤੇ ਜਦੋਂ ਵੱਡੀ ਮੱਝ ਬਣੂਗੀ ਦੂਜੇ ਤੀਜੇ ਸੂਏ ਬਹੁਤ ਚੰਗੀ ਮੱਝ ਬਣੂਗੀ।
ਹੂੰ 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 ਇੱਕ ਝੋਟੀ ਹੋਰ ਸੂਣ ਵਾਲੀ ਹੈ, ਉਹ ਹੁਣ ਕਿਵੇਂ ਲੱਗਦੀ ਹੈ ਦੇਖ ਕੇ?
ਹਾਂਜੀ, ਆਸ ਬਹੁਤ ਵੱਡੀ ਹੈ ਜੀ।
ਬਿਲਕੁਲ। ਜਿਹੜੇ ਇਹਦੇ ਏ ਆਈ, ਤੁਸੀਂ ਤਾਂ ਕਿਉਂਕਿ ਤੁਹਾਡੀ ਫੀਲਡ ਪ੍ਰੈਕਟਿਸ ਹੈ, ਪੰਜਾਬ ਗੋਲਡ ਦੀ ਕਾਫੀ ਕੀਤੀ ਹੋਣੀ ਹੈ ਇਸ ਏਰੀਏ ਦੇ ਵਿੱਚ।
ਹਾਂਜੀ, ਬਸ ਉਹੀ ਲਫ਼ਜ਼ ਆ ਜੀ ਸਭਰਾਵਾਂ ਵਾਲੇ, ਲਾਈਨਾਂ ਲਾ ਦਿਆਂਗੇ, ਲਾਈਨਾਂ ਚਾਹੀਦੀਆਂ ਉਹਨੂੰ।
ਹੂੰ ਅੱਛਾ, ਠੀਕ ਹੈ।
ਹਾਂਜੀ।
ਸੋ ਦੋਸਤੋ, ਹੌਸਲਾ ਹੈ ਡਾਕਟਰ ਸਾਹਿਬ ਦਾ। ਸੋ ਸੋ ਬਹੁਤ ਬਹੁਤ ਧੰਨਵਾਦ ਦੋਸਤੋ, ਇਸ ਵੀਡੀਓ ਨੂੰ ਤੁਸੀਂ ਲੰਬਾ ਟਾਈਮ ਦੇਖਿਆ ਤੇ ਭਰਾ ਪਹੁੰਚੇ ਸੀ ਤੇ ਇਹਨਾਂ ਦੇ ਸਾਰਿਆਂ ਦੇ ਵਿਚਾਰ ਜਾਣਨੇ ਹੱਕ ਬਣਦਾ ਸੀ। ਇਹ ਜਿਹੜੇ ਇਹਨਾਂ ਦੇ ਹੱਥ 'ਚ ਨੋਟਾਂ ਦੇ ਹਾਰ ਹੈ, ਇਹ ਉਸ ਝੋਟੀ ਵਾਸਤੇ ਹੈ। ਦੋਸਤੋ, ਇੱਕ ਸਨਮਾਨ ਚਿੰਨ੍ਹ ਜਿਹੜਾ ਸਰਪੰਚ ਗੁਰਦੇਵ ਸਿੰਘ ਸਭਰਾਂ ਉਹਨਾਂ ਨੂੰ ਇਹ ਝੋਟੀ ਦੀ ਲਾਈਵ ਮਿਲਕਿੰਗ ਕਰਾਉਣ ਕਰਕੇ, ਨਾਲ ਉਹਨਾਂ ਦੇ ਸੁਪੁੱਤਰ ਤੁਸੀਂ ਰੈੱਡ ਟਰਬਨ ਦੇ ਵਿੱਚ ਦੇਖ ਰਹੇ ਹੋ, ਸਰਪੰਚ ਸਾਹਿਬ ਦਾ ਬੇਟਾ, ਸੋ ਇਹਨਾਂ ਵੱਲੋਂ ਇਹਨੂੰ ਸਰਪੰਚ ਸਾਹਿਬ ਨੂੰ ਇੱਕ ਸਨਮਾਨ ਚਿੰਨ੍ਹ ਜਿਹੜਾ ਉਹ ਇਹਨਾਂ ਭਰਾਵਾਂ ਵੱਲੋਂ ਦਿੱਤਾ ਜਾਣਾ। ਸੋ ਦੋਸਤੋ, ਇੱਕ ਇਹ ਸਨਮਾਨ ਚਿੰਨ੍ਹ ਹੈ, ਯਾਦਾਂ ਹੁੰਦੀਆਂ ਧਿਆਨ 'ਚ ਰਹਿੰਦੀਆਂ ਵੀ ਆਪਾਂ ਝੋਟੀ ਦੀ ਚੁਆਈ ਕਰਾਈ ਸੀ ਤੇ ਉੱਥੋਂ ਆਪਾਂ ਨੂੰ ਆ ਇੱਕ ਸੀਨਰੀ ਮਿਲੀ ਸੀ ਜਾਂ ਇੱਕ ਨਿਸ਼ਾਨ ਜਿਹੜਾ ਇੱਕ ਯਾਦਗਾਰੀ ਚਿੰਨ੍ਹ ਮਿਲਿਆ ਸੀਗਾ, ਉਹ ਮੇਰੇ ਵਾਸਤੇ ਹੈ। ਧੰਨਵਾਦ ਸਾਰੀ ਟੀਮ ਦਾ ਜਿਨ੍ਹਾਂ ਨੇ ਮੈਨੂੰ ਬੁਲਾਇਆ, ਕਿਉਂਕਿ ਮੇਰਾ ਇਹ ਸ਼ੌਂਕ ਹੈ ਤੇ ਮੈਂ ਵੀ ਇਹ ਚਾਹੁੰਦਾ ਵੀ ਘਰਾਂ ਦੇ ਵਿੱਚ ਇੱਦਾਂ ਦੀਆਂ ਝੋਟੀਆਂ ਪੈਦਾ ਹੋਣ ਤੇ ਹਰੇਕ ਘਰੇ ਦੁੱਧ ਜਿਹੜਾ ਉਹ ਇਸ ਤਰ੍ਹਾਂ ਦਾ ਪੈਦਾ ਹੋਵੇ ਵੀ ਪਹਿਲਣਾਂ ਹੀ ਝੋਟੀਆਂ ਇੰਨੇ ਸੋਹਣੇ ਰਿਕਾਰਡ ਬਣਾਉਣ। ਧੰਨਵਾਦ ਫੇਰ ਸਾਰੀ ਟੀਮ ਦਾ ਬਾਈ ਜਿੰਨੇ ਪਹੁੰਚੇ ਹੋ ਤੇ ਜਾਂ ਜਿਨ੍ਹਾਂ ਨੇ ਉਪਰਾਲਾ ਕੀਤਾ। ਧੰਨਵਾਦ ਅਰਸ਼।